ਕੋਈ ਬੰਦਾ ਆ ਕੇ ਕਹਿੰਦਾ ਕਿ ਜੀ ਮੈਂ ਸਿੱਖ ਧਰਮ ਨੂੰ ਛੱਡ ਰਿਹਾ ਵਾਂ, ਤਾਂ ਇਦਾਂ ਦੀਆਂ ਘਟਨਾਵਾਂ ਨਿੱਤ ਹੁੰਦੀਆਂ ਨੇ। ਤੁਹਾਨੂੰ ਲੱਗਦਾ ਇਹਦੇ ਨਾਲ ਸਿੱਖ ਧਰਮ ਨੂੰ ਅਸਲ 'ਚ ਕੋਈ ਖਤਰਾ ਹੈਗਾ?
ਇਹੋ ਜਿਹੇ ਬੰਦਿਆਂ ਨਾਲ ਕੋਈ ਖਤਰਾ ਕਦੇ ਵੀ ਨਹੀਂ ਹੋ ਸਕਦਾ। ਇਹ ਹੁੰਦੇ ਨੇ ਮਤਲਬ ਪ੍ਰਸਤ, ਜਿਹਨੂੰ ਕਹਿ ਦਿੰਦੇ ਆ ਵੀ ਸਵਾਰਥੀ ਲੋਕ। ਇਹਨਾਂ ਲੋਕਾਂ ਦਾ ਕੋਈ ਦੀਨ ਧਰਮ ਕੁਝ ਵੀ ਨਹੀਂ ਹੈਗਾ। ਜੇ ਉਧਰ ਗਏ ਨੇ, ਉਧਰੋਂ ਵੀ ਇਹਨਾਂ ਦਾ ਸਵਾਰਥ ਨਾ ਪੂਰਾ ਹੋਇਆ, ਤੀਜੇ ਬੰਨੇ ਸਹੀ। ਇਹ ਕਿਸੇ ਦੇ ਵੀ ਨਹੀਂ ਹੁੰਦੇ। ਸ਼੍ਰੋਮਣੀ ਕਮੇਟੀ ਦੀਆਂ ਤਨਖਾਹਾਂ ਬਾਕੀ ਸਿੰਘ ਸਭਾਵਾਂ ਨਾਲੋਂ ਕਿਤੇ ਉੱਤੇ ਨੇ, ਸਹੂਲਤਾਂ ਵੀ ਬੜੀਆਂ ਨੇ। ਉਹ ਫੇਰ ਕਹੀ ਜਾਂਦਾ ਮੇਰੀ ਸਾਰ ਨਹੀਂ ਲਈ ਜੀ, ਮੇਰੀ ਸਾਰ ਨਹੀਂ ਲਈ।
ਇਹ ਕਹਿ ਸਕਦੇ ਕਿ ਸਾਡੀ ਕੋਈ ਕਮੀ ਰਹਿ ਗਈ ਜਾਂ ਫਿਰ ਗੁਰਬਾਣੀ ਦਾ ਕੋਈ ਇਦਾਂ ਦੀ ਚੀਜ਼ ਹੈ ਕਿ ਉਸ ਬੰਦੇ ਉੱਤੇ ਅਸਰ ਨਹੀਂ ਹੋ ਪਾਇਆ?
ਮੁਖੋਂ ਹਰ ਹਰ ਸਭ ਕੋ ਕਰੈ, ਵਿਰਲਾ ਹਿਰਦੇ ਵਸਾਇਆ। ਭਾਈ ਮਤੀ ਦਾਸ ਜੀ ਨੂੰ ਪੁੱਛਿਆ ਤੁਹਾਡੀ ਆਖਰੀ ਇੱਛਾ ਕੀ ਹੈ? ਤੇ ਉਹਨਾਂ ਨੇ ਕੀ ਆਖਰੀ ਇੱਛਾ ਕਹੀ ਕਿ ਮੇਰਾ ਮੂੰਹ ਮੇਰੇ ਗੁਰੂ ਵੱਲ ਹੋਵੇ, ਜਦੋਂ ਮੈਂ ਸ਼ਹੀਦ ਹੋਵਾਂ ਮੇਰਾ ਮੂੰਹ ਮੇਰੇ ਗੁਰੂ ਵੱਲ ਹੋਵੇ। ਉਹ ਏਡੇ ਅਡੋਲ ਸਿੱਖ ਆਰੀ ਨਾਲ ਦੋ ਫਾੜ ਤਾਂ ਹੋ ਗਿਆ, ਪਰ ਗੁਰੂ ਤੋਂ ਮੁਨਕਰ ਨਹੀਂ ਹੋਏ। ਰੂੰ ਵਿੱਚ ਲਪੇਟ ਕੇ ਸਾੜ ਤਾਂ ਦਿੱਤਾ, ਪਰ ਗੁਰੂ ਤੋਂ ਮੁਨਕਰ ਨਹੀਂ ਹੋਏ। ਭਾਈ ਦਿਆਲਾ ਜੀ ਆਲੂਆਂ ਵਾਂਗ ਉਬਾਲ ਛੱਡੇ ਉਬਲਦੀ ਦੇਗ ਵਿੱਚ, ਪਰ ਗੁਰੂ ਤੋਂ ਮੁਨਕਰ ਨਹੀਂ ਹੋਏ।
ਫਿਰ ਆਪਾਂ ਨੂੰ ਲੱਗਦਾ ਨਹੀਂ ਵੀ ਜਿਹੜੇ ਇਦਾਂ ਦੇ ਲੋਕ ਨੇ ਇਹਨਾਂ ਨੂੰ ਦੇਖ ਕੇ ਬਾਕੀ ਜਿਹੜੀ ਸਾਡੀ ਨੌਜਵਾਨ ਪੀੜ੍ਹੀ ਹੈ, ਜਿਹੜੇ ਸਿੱਖੀ ਦੇ ਵਿੱਚ ਅੱਗੇ ਹੁਣ ਆ ਰਹੇ ਨੇ ਹਜੇ, ਉਹਨਾਂ ਨੂੰ ਜਿਹੜਾ ਇਹਨਾਂ ਨੂੰ ਦੇਖ ਕੇ ਉਹਨਾਂ ਨੂੰ ਖਤਰਾ ਹੋਏਗਾ?
ਜੇ ਤੁਸੀਂ ਸੋਚੋ ਵੀ ਧੱਕੇ ਨਾਲ ਜਾਂ ਲਾਲਚੀਆਂ ਨਾਲ, ਵਜ਼ੀਰੀਆਂ ਦੇ ਲਾਲਚ ਨੂੰ ਆਏ ਹੋ, ਤੇ ਤੁਸੀਂ ਜਾ ਸਕਦੇ ਹੋ। ਇਸ ਸਿੱਖੀ ਧਰਮ ਲਈ ਤੁਹਾਡੀ ਦਰਵਾਜ਼ੇ ਬੰਦ ਨੇ।
ਇੱਕ ਛੋਟੇ ਤੋਂ ਛੋਟੇ ਗੁਰਦੁਆਰਾ ਸਾਹਿਬ ਦੇ ਵਿੱਚ ਵੀ ਮੇਰੇ ਖਿਆਲ ਨਾਲ ਨਾ ਨਾ ਕਰਦੇ ਵੀ ਇੰਨਾ ਕੁ ਚੜਾਵਾ ਤਾਂ ਚੜ੍ਹਦਾ ਹੈ ਕਿ ਪੰਜ ਸੱਤ ਪਰਿਵਾਰਾਂ ਦਾ ਜਿਹੜਾ ਹੈ ਰਾਸ਼ਨ ਪਾਣੀ ਆ ਬੱਚਿਆਂ ਨੂੰ ਪੜ੍ਹਾ ਸਕਦੇ ਨੇ। ਪਰ ਉਹ ਚੀਜ਼ ਅੱਜ ਸਾਡੀ ਕੌਮ 'ਚ ਨਹੀਂ ਹੋ ਰਹੀ, ਨਾਲ ਦੀਆਂ ਕੌਮਾਂ ਉਹ ਚੀਜ਼ ਦਾ ਫਾਇਦਾ ਚੱਕ ਕੇ ਬੱਚਿਆਂ ਨੂੰ ਉੱਧਰ ਲੈ ਕੇ ਜਾ ਰਹੀਆਂ ਨੇ। ਤੁਹਾਨੂੰ ਲੱਗਦਾ ਹੈ ਕਿ ਸਾਨੂੰ ਇੱਧਰ ਧਿਆਨ ਦੇਣ ਦੀ ਲੋੜ ਹੈ?
ਕਹਿੰਦੇ ਨੇ ਰਾਜ ਕਰੇਗਾ ਖਾਲਸਾ। ਗੁਰਦੁਆਰੇ ਦੇ ਗ੍ਰੰਥੀ ਦੀ ਤਨਖਾਹ ਹੁੰਦੀ ਏ 4500 ਰੁਪਈਆ। ਮੇਰੇ ਆਪਦੇ ਘਰ ਦਾ ਦੁੱਧ ਦਾ ਜਿਹੜਾ ਬਿੱਲ ਹੈ ਨਾ, ਉਹ 4500 ਰੁਪਏ ਦੁੱਧ ਦਾ ਬਿੱਲ ਹੁੰਦਾ। ਤੁਸੀਂ ਸੋਚੋ ਵੀ ਇੱਕ ਗ੍ਰੰਥੀ ਸਿੰਘ ਜਿਹਨੇ ਆਪਣਾ ਪਰਿਵਾਰ ਪਾਲਣਾ ਉਹ ਕਿਵੇਂ ਪਾਲੇਗਾ? ਉਹ ਫਿਰ ਮੁੜ ਕੇ ਪਤਾ ਕੀ ਹੁੰਦਾ ਏ, ਉਹਨਾਂ ਨੇ ਆਣ ਕੇ ਕਹਿਣਾ ਹੈਗਾ, ਦੇਖੋ ਜੀ ਭਾਈ ਸਾਹਿਬ ਜੀ, ਸਾਡੇ ਘਰੇ ਨਾ ਸਾਡੇ ਬਾਪੂ ਦਾ ਸ਼ਰਾਧ ਏ, ਤੁਸੀਂ ਆਓ ਪ੍ਰਸ਼ਾਦਾ ਛਕੋ। ਭਾਈ ਸਾਹਿਬ ਨੇ ਭੱਜ ਕੇ ਜਾਣਾ, ਕਿਉਂਕਿ ਭਾਈ ਸਾਹਿਬ ਨੂੰ ਪਤਾ ਏ ਕਿ ਮੈਂ ਜਾਊਂਗਾ ਮੈਨੂੰ ਰੁਪਈਆ 2100 ਮਿਲ ਜਾਣਾ। ਉਹ ਆਪਣੀ ਲੋੜ ਨੂੰ ਪੂਰਾ ਕਰਨ ਵਾਸਤੇ ਜਾ ਰਿਹਾ। ਉਹ ਕਰੇ ਨਾ ਕੀ ਤੇ ਕਰੇਗਾ ਕੀ ਉਹ?
ਅਨਾਉਂਸਮੈਂਟ ਹੁੰਦੀ ਹੈ ਦੀਵਾਨ ਦੇ ਆਖਰੀ ਦਿਨ ਕਿ ਜੀ ਅੱਜ 1000 ਪ੍ਰਾਣੀ ਜਿਹੜਾ ਉਹ ਗੁਰੂ ਦੇ ਜਹਾਜ਼ੇ ਚੜ੍ਹਿਆ। ਜੇ ਇੰਨੇ ਸਾਰੇ ਜਣੇ ਗੁਰੂ ਦੇ ਜਹਾਜ਼ੇ ਚੜ੍ਹ ਰਹੇ ਨੇ, ਅੰਮ੍ਰਿਤ ਵਾਲੇ ਬਣ ਰਹੇ ਨੇ, ਫਿਰ ਆਖਿਰ ਉਹ 3 ਕੁ ਮਹੀਨੇ ਬਾਅਦ, 4 ਕੁ ਮਹੀਨੇ ਬਾਅਦ ਗਿਣਤੀ ਕਿੱਥੇ ਚੱਲ ਜਾਂਦੀ ਹੈ ਦੁਬਾਰਾ?
ਇਹ ਸੰਸਥਾਵਾਂ ਦੇ ਅੰਮ੍ਰਿਤ ਸੰਚਾਰਾਂ ਦੀ ਗਿਣਤੀ ਹੈ ਨਾ, ਉਹ ਜੇ ਗਿਣਤੀ ਸਾਰਾ ਡਾਟਾ ਇਕੱਠਾ ਕਰ ਲਿਆ ਜਾਵੇ ਨਾ, ਤੇ ਪੰਜਾਬ ਵਿੱਚ ਵਸਣ ਵਾਲੇ ਛੱਡੋ, ਪੰਜਾਬ ਦੇ ਉੱਤੇ ਉੱਡਣ ਵਾਲੇ ਪੰਛੀ ਤੇ ਰਹਿਣ ਵਾਲੇ ਪਸ਼ੂ ਇਹ ਵੀ ਅੰਮ੍ਰਿਤਧਾਰੀ ਹੋਣਗੇ, ਪੱਕੀ ਗੱਲ। ਉਹ ਜ਼ਰੂਰ ਹੋ ਜਾਵੇ ਵੀ ਬਾਬਿਆਂ ਨੇ ਆ ਕੇ 10 ਦਿਨ ਦੀਵਾਨ ਲਾਏ ਸੀ ਵੀ ਘੱਟੋ ਘੱਟ ਯਾਰ 11 ਬੰਦੇ, 1100 ਬੰਦਾ ਤਾਂ ਅੰਮ੍ਰਿਤ ਛਕ ਲਓ ਨਾ। ਉਹ ਡਾਟਾ ਇਕੱਠਾ ਕਰਨ ਦੇ ਚੱਕਰ ਵਿੱਚ ਹੁੰਦੇ ਨੇ।
ਇੱਕ ਪਾਸੇ ਗੱਲ ਹੁੰਦੀ ਹੈ ਕਿ punjab ਜਿਹੜਾ ਉਹ ਗੁਰੂਆਂ ਪੀਰਾਂ ਦੀ ਧਰਤੀ ਹੈ, ਇੱਥੇ ਸਿੱਖੀ ਜਿਹੜੀ ਹੈ ਇੱਥੋਂ ਹੀ ਵਧੀ ਫੁੱਲੀ ਹੈ ਤੇ ਅੱਜ ਇੱਥੇ ਹੀ ਆਪਣੇ ਝੰਡੇ ਗੱਡ ਕੇ ਜਿਹੜਾ ਉਹ ਨਾਮ ਰੌਸ਼ਨ ਕਰ ਰਹੇ ਨੇ ਸਿੱਖ। ਪਰ ਦੂਜੇ ਪਾਸੇ ਕੁਝ ਅਜਿਹੀਆਂ ਤਸਵੀਰਾਂ ਸੋਸ਼ਲ ਮੀਡੀਆ ਤੇ ਸਾਹਮਣੇ ਆਉਂਦੀਆਂ ਨੇ ਜਿੱਥੇ ਕਿ ਮਨ ਨੂੰ ਠੇਸ ਵੀ ਪਹੁੰਚਦੀ ਹੈ ਤੇ ਹੈਰਾਨੀ ਵੀ ਹੁੰਦੀ ਹੈ। ਇਦਾਂ ਦੀ ਇੱਕ ਵੀਡੀਓ, ਇੱਕ ਫੋਟੋ ਜਿਹੜੀ ਹੈ ਸਾਹਮਣੇ ਆਈ ਹੈ, ਜਿਸ ਦੇ ਵਿੱਚ ਇੱਕ ਸ਼ਖਸ ਵੱਲੋਂ ਦਾਅਵਾ ਕੀਤਾ ਗਿਆ ਹੈ ਕਿ ਮੈਂ ਸਿੱਖ ਧਰਮ ਨੂੰ ਛੱਡ ਰਿਹਾ ਵਾਂ ਤੇ ਉਸ ਨੇ ਉਹਦੇ ਥੱਲੇ ਇੱਕ ਬੜਾ ਵੱਡਾ ਪੋਸਟ ਬਣਾ ਕੇ ਲਿਖਿਆ। ਤੁਹਾਡੀ ਸਕਰੀਨ ਦੇ ਉੱਤੇ ਤੁਹਾਨੂੰ ਜਿਹੜਾ ਉਹ ਤਸਵੀਰ ਦਿਖਾ ਰਹੇ ਹਾਂ ਨਾਲ ਨਾਲ, ਕਿਸ ਤਰੀਕੇ ਨਾਲ ਇੱਕ ਵੀਰ ਦੇ ਨਾਲ ਜਿਹੜਾ ਉਹ ਕੁਝ ਸਾਲ ਪਹਿਲਾਂ ਕੋਈ ਘਟਨਾ ਹੁੰਦੀ ਹੈ, ਜਿਸ ਤੋਂ ਬਾਅਦ ਉਹ ਬੰਦਾ ਕਹਿੰਦਾ ਹੈ ਕਿ ਜੀ ਮੇਰੀ ਕਿਸੇ ਨੇ ਸਾਰ ਨਹੀਂ ਲਈ ਆ ਕੇ ਮੈਂ ਕਾਫੀ ਲੰਮਾ ਸਮਾਂ ਗੁਰਦੁਆਰਾ ਸਾਹਿਬ ਦੇ ਵਿੱਚ ਸੇਵਾ ਕੀਤੀ, ਮੈਂ ਗ੍ਰੰਥੀ ਸਿੰਘ ਵੀ ਰਿਹਾ, ਪਰ ਮੇਰੀ ਕਿਸੇ ਨੇ ਸਾਰ ਨਹੀਂ ਲਈ ਤੇ ਕੁਝ ਸਾਲ ਬਾਅਦ ਆ ਕੇ ਉਹ ਹੁਣ ਕਹਿ ਰਿਹਾ ਕਿ ਮੈਂ ਸਿੱਖ ਧਰਮ ਨੂੰ ਛੱਡ ਰਿਹਾ ਵਾਂ। ਪਰ ਆਖਰ ਕੀ ਇਦਾਂ ਕਰਨ ਦੇ ਨਾਲ ਸਿੱਖ ਧਰਮ ਖਤਮ ਹੋ ਜਾਏਗਾ? ਕੀ ਸਿੱਖੀ ਨੂੰ ਖਤਰਾ ਇਦਾਂ ਦੇ ਬੰਦਿਆਂ ਤੋਂ? ਅੱਜ ਸਾਡੇ ਨਾਲ ਸੁਖਜਿੰਦਰ ਸਿੰਘ ਚਾਕਰ ਜੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਆਖਿਰ ਸਿੱਖ ਧਰਮ ਦਾ ਅਸਲ ਫਲਸਫਾ ਕੀ ਕਹਿੰਦਾ। ਸਵਾਗਤ ਹੈ ਵੀਰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵੀਰ ਜੀ, ਪੋਸਟ ਮੈਂ ਤੁਹਾਡੇ ਨਾਲ ਵੀ ਸਾਂਝੀ ਕੀਤੀ ਸੀ, ਆਪਾਂ ਦੇਖੀ ਹੈ ਤੇ ਇਦਾਂ ਦੀਆਂ ਗੱਲਾਂ ਪਹਿਲਾਂ ਵੀ ਸਾਡੇ ਸਾਹਮਣੇ ਬੜੀ ਵਾਰੀ ਆਈਆਂ ਨੇ ਕਿ ਜਿੱਥੇ ਕੋਈ ਬੰਦਾ ਆ ਕੇ ਕਹਿੰਦਾ ਕਿ ਜੀ ਮੈਂ ਸਿੱਖ ਧਰਮ ਨੂੰ ਛੱਡ ਰਿਹਾ ਵਾਂ। ਪਹਿਲਾਂ ਇੱਕ ਵੀਡੀਓ ਸਾਹਮਣੇ ਵਾਇਰਲ ਆਈ ਜਦੋਂ ਬੰਦੇ ਨੇ ਕਿਹਾ ਸੀ ਕਿ ਕੇਸ ਕਤਲ ਕਰਾ ਕੇ ਉਹਨਾਂ ਨੇ ਅਕਾਲ ਤਖਤ ਸਾਹਿਬ ਭੇਜ ਦਿੱਤੇ ਸੀ ਕਿ ਆਹ ਫੜੋ ਆਪਣੀ ਸਿੱਖੀ, ਮੈਨੂੰ ਲੋੜ ਨਹੀਂ ਇਸ ਚੀਜ਼ ਦੀ। ਤਾਂ ਇਦਾਂ ਦੀਆਂ ਘਟਨਾਵਾਂ ਨਿੱਤ ਹੁੰਦੀਆਂ ਨੇ, ਤੁਹਾਨੂੰ ਲੱਗਦਾ ਇਹਦੇ ਨਾਲ ਸਿੱਖ ਧਰਮ ਨੂੰ ਅਸਲ 'ਚ ਕੋਈ ਖਤਰਾ ਹੈਗਾ?
ਇਹੋ ਜਿਹੇ ਬੰਦਿਆਂ ਨਾਲ ਕੋਈ ਖਤਰਾ ਕਦੇ ਵੀ ਨਹੀਂ ਹੋ ਸਕਦਾ। ਇਹ ਹੁੰਦੇ ਨੇ ਮਤਲਬ ਪ੍ਰਸਤ, ਜਿਹਨੂੰ ਕਹਿ ਦਿੰਦੇ ਆ ਵੀ ਸਵਾਰਥੀ ਲੋਕ। ਸਾਡਾ ਸਵਾਰਥ ਪੂਰਾ ਹੋਏਗਾ ਤੇ ਠੀਕ ਹੈ, ਨਹੀਂ ਸਵਾਰਥ ਪੂਰਾ ਹੋਏਗਾ ਤੇ ਅਸੀਂ ਚੱਲੇ, ਬਾਏ ਬਾਏ ਟਾਟਾ। ਇਹਨਾਂ ਲੋਕਾਂ ਦਾ ਕੋਈ ਦੀਨ ਧਰਮ ਕੁਝ ਵੀ ਨਹੀਂ ਹੈਗਾ। ਜੇ ਉਧਰ ਗਏ ਨੇ, ਉਧਰੋਂ ਵੀ ਇਹਨਾਂ ਦਾ ਸਵਾਰਥ ਨਾ ਪੂਰਾ ਹੋਇਆ, ਤੀਜੇ ਬੰਨੇ ਸਹੀ, ਤੀਜੇ ਬੰਨੇ ਉਹਨਾਂ ਦੀ ਚੌਥੇ ਬੰਨੇ ਸੀ, ਚੌਥੇ ਬੰਨੇ ਉਹਨਾਂ ਪੰਜਵੇਂ ਬੰਨੇ ਸਹੀ। ਇਹ ਕਿਸੇ ਦੇ ਵੀ ਨਹੀਂ ਹੁੰਦੇ। ਤੋ ਇਹਨਾਂ ਦਾ ਮੇਨ ਮੰਤਵ ਕੀ ਹੁੰਦਾ ਹੈ? ਸਿਰਫ ਤੇ ਸਿਰਫ ਸਵਾਰਥ, ਮੇਰਾ ਸਵਾਰਥ ਪੂਰਾ ਹੋਣਾ ਚਾਹੀਦਾ। ਗੁਰੂ ਸਾਹਿਬ ਦਾ ਬਚਨ ਹੈ, ਨਾਵੇਂ ਨਾਨਕ ਜੀ ਕਹਿੰਦੇ, ਨਿਸ ਦਿਨ ਮਾਇਆ ਕਾਰਨੇ ਪ੍ਰਾਨੀ ਡੋਲਤ ਨੀਤ, ਕੋਟਨ ਮੈਂ ਨਾਨਕ ਕੋ ਨਾਰਾਇਣ ਜੇ ਚੀਤ। ਇਹ ਸਿਰਫ ਤੇ ਸਿਰਫ ਮਾਇਆ ਦੀ ਖੇਡ ਹੈਗੀ ਹੈ। ਮੇਰਾ ਸਵਾਰਥ ਜਿੱਥੋਂ ਪੂਰਾ ਹੁੰਦਾ ਹੋਵੇ ਮੈਂ ਉੱਥੇ ਜਾਵਾਂਗਾ ਤੇ ਉਹਨਾਂ ਦੇ ਨਾਲ ਮੈਂ ਨਿਭਾਵਾਂਗਾ। ਜੇ ਕੱਲ ਨੂੰ ਉੱਥੋਂ ਵੀ ਨਾ ਪੂਰਾ ਹੋਇਆ ਫੇਰ ਕੀ ਕਰੋਗੇ? ਇਹਦਾ ਮਤਲਬ ਅਗਲੇ ਬੰਨੇ ਦੀ ਤਿਆਰੀ ਹੈ ਪੂਰੀ। ਤੋ ਇਹੋ ਜਿਹੇ ਬੰਦਿਆਂ ਦਾ ਬੜੇ ਆਉਂਦੇ ਨੇ ਇਹੋ ਜਿਹੇ ਕਿ ਸਾਡਾ ਜੀ ਦੇਖੋ ਕਿਸੇ ਨੇ ਪੁੱਛਿਆ ਨਹੀਂ, ਉਹ ਸਭ ਕੁਝ ਮਿਲ ਵੀ ਜਾਂਦਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਉਹ ਬੰਦਾ ਮੁਲਾਜ਼ਮ ਰਿਹਾ ਹੈ। ਸ਼੍ਰੋਮਣੀ ਕਮੇਟੀ ਦੀਆਂ ਤਨਖਾਹਾਂ ਬਾਕੀ ਸਿੰਘ ਸਭਾਵਾਂ ਨਾਲੋਂ ਕਿਤੇ ਉੱਤੇ ਨੇ। ਸ਼੍ਰੋਮਣੀ ਕਮੇਟੀ ਦੀਆਂ ਜਿਹੜੇ ਮੁਲਾਜ਼ਮਾਂ ਨੂੰ ਸਹੂਲਤਾਂ ਵੀ ਬੜੀਆਂ ਨੇ। ਉਹ ਫੇਰ ਕਹੀ ਜਾਂਦਾ ਮੇਰੀ ਸਾਰ ਨਹੀਂ ਲਈ ਜੀ, ਮੇਰੀ ਸਾਰ ਨਹੀਂ ਲਈ। ਮੰਨਦਾ ਵਾਂ ਬੜੀਆਂ ਊਣਤਾਈਆਂ ਹੁੰਦੀਆਂ ਸੰਸਥਾਵਾਂ ਦੇ ਵਿੱਚ, ਬੜੀਆਂ ਊਣਤਾਈਆਂ ਹੁੰਦੀਆਂ, ਪਰ ਆਪਾਂ ਇਹ ਨਹੀਂ ਕਹਿ ਸਕਦੇ ਹੈਗੇ ਕਿ ਉਹਨਾਂ ਨੇ ਜਿਹੜਾ ਵੇਤਨ ਘੱਟ ਹੋਏਗਾ। ਸਿੰਘ ਸਭਾਵਾਂ ਦੀ ਗੱਲ ਕਰੀਏ, ਲੋਕਲ ਸਿੰਘ ਸਭਾਵਾਂ ਦੀ, ਭਾਵੇਂ ਹੋ ਸਕਦਾ ਹੁੰਦਾ ਏ, ਬਹੁਤ ਘੱਟ ਹੁੰਦਾ ਏ, ਪਰ SGPC ਦੀਆਂ ਤਨਖਾਹਾਂ ਬਹੁਤ ਜ਼ਿਆਦਾ ਨੇ, ਸਹੂਲਤਾਂ ਵੀ ਬਹੁਤ ਜ਼ਿਆਦਾ ਨੇ, ਉਹਦੇ ਬਾਵਜੂਦ ਵੀ ਇੱਦਾਂ ਕਹੀ ਜਾਣ, ਉਹਦਾ ਕੋਈ ਫਾਇਦਾ ਨਹੀਂ ਹੈਗਾ, ਜਿੰਨਾ ਮਰਜ਼ੀ ਕਹੀ ਜਾਣ।
ਵੀਰ ਜੀ, ਇੱਕ ਪਾਸੇ ਸਾਡੇ ਸਾਹਮਣੇ ਨਾ ਬੜਾ ਗਰੀਬ ਪਰਿਵਾਰ ਵੀ ਆਉਂਦੇ ਨੇ, ਇਦਾਂ ਦੇ ਵੀ ਪਰਿਵਾਰ ਹੈਗੇ ਆ ਜਿਨ੍ਹਾਂ ਦੇ ਵਿੱਚ ਘਰ ਦੇ ਵਿੱਚ ਬਿਮਾਰੀਆਂ ਬਹੁਤ ਲੰਬੀਆਂ ਲੰਬੀਆਂ ਨੇ, ਪਰ ਫਿਰ ਵੀ ਅਗਲੇ ਕਹਿੰਦੇ ਨੇ ਕਿ ਅਸੀਂ ਬਾਬਾ ਦੀਪ ਸਿੰਘ ਦੇ ਦਰ ਤੇ ਜਾ ਕੇ ਸਾਨੂੰ ਉੱਥੇ ਹੀ ਸਾਰਾ ਕੁਝ ਮਿਲਦਾ, ਸਾਨੂੰ ਗੁਰਦੁਆਰਾ ਸਾਹਿਬ ਜਾ ਕੇ ਉੱਥੋਂ ਹੀ ਸਾਰਾ ਕੁਝ ਮਿਲਣਾ, ਗੁਰੂ ਸਾਹਿਬ ਤੇ ਭਰੋਸਾ ਇੰਨਾ। ਦੂਜੇ ਪਾਸੇ ਇੱਕ ਉਹ ਵਜ਼ੀਰ ਜਿਹੜਾ ਗੁਰੂ ਸਾਹਿਬ ਦੇ ਘਰ ਦੇ ਵਿੱਚ ਇੰਨੇ ਲੰਮਾ ਸਮਾਂ ਸੇਵਾ ਕਰਨ ਤੋਂ ਬਾਵਜੂਦ ਵੀ ਭਰੋਸਾ ਨਹੀਂ ਬਣ ਪਾਇਆ ਉਹਦਾ, ਆਖਿਰ ਕੀ ਇਹਦੇ ਵਿੱਚ ਕੀ ਇਹ ਕਹਿ ਸਕਦੇ ਆ ਕਿ ਸਾਡੀ ਕੋਈ ਕਮੀ ਰਹਿ ਗਈ ਜਾਂ ਫਿਰ ਗੁਰਬਾਣੀ ਦਾ ਕੋਈ ਇਦਾਂ ਦੀ ਚੀਜ਼ ਹੈ ਕਿ ਉਸ ਬੰਦੇ ਉੱਤੇ ਅਸਰ ਨਹੀਂ ਹੋ ਪਾਇਆ?
ਮੁਖੋਂ ਹਰ ਹਰ ਸਭ ਕੋ ਕਰੈ, ਵਿਰਲਾ ਹਿਰਦੇ ਵਸਾਇਆ। ਬਸ ਗੱਲ ਇੱਥੇ ਮੁੱਕਦੀ ਏ। ਹੁਣ ਅੱਜ ਦੀ ਆਪਾਂ ਗੱਲ ਕਰੀਏ, ਜਿਹੜਾ ਅੱਜ ਦਾ ਦਿਹਾੜਾ ਏ, ਅੱਜ ਦਾ ਦਿਹਾੜਾ ਮੂਲ ਨਾਨਕਸ਼ਾਹੀ ਕੈਲੰਡਰ ਅਨੁਸਾਰ 11 ਮੱਘਰ ਮੁਤਾਬਕ 24 ਨਵੰਬਰ, ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ਹੀਦੀ ਦਿਹਾੜਾ ਤੇ ਉਹਨਾਂ ਦੇ ਪਿਆਰੇ ਗੁਰਸਿੱਖ, ਤਿੰਨ ਗੁਰਸਿੱਖ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਤੇ ਭਾਈ ਦਿਆਲਾ ਜੀ, ਉਹਨਾਂ ਨੂੰ ਸ਼ਹੀਦ ਕੀਤਾ ਗਿਆ। ਗੁਰੂ ਸਾਹਿਬ ਤੋਂ ਪਹਿਲੇ ਉਹਨਾਂ ਨੂੰ ਸ਼ਹੀਦ ਕੀਤਾ ਗਿਆ। ਠੀਕ ਹੈ ਜੀ। ਭਾਈ ਮਤੀ ਦਾਸ ਜੀ ਨੂੰ ਪੁੱਛਿਆ, ਤੁਹਾਡੀ ਆਖਰੀ ਇੱਛਾ ਕੀ ਹੈ? ਤੇ ਉਹਨਾਂ ਨੇ ਕੀ ਆਖਰੀ ਇੱਛਾ ਕਹੀ ਕਿ ਮੇਰਾ ਮੂੰਹ ਮੇਰੇ ਗੁਰੂ ਵੱਲ ਹੋਵੇ, ਜਦੋਂ ਮੈਂ ਸ਼ਹੀਦ ਹੋਵਾਂ ਮੇਰਾ ਮੂੰਹ ਮੇਰੇ ਗੁਰੂ ਵੱਲ ਹੋਵੇ। ਮੁਗਲ ਸਰਕਾਰ ਨੇ ਸੋਚਿਆ ਤਾਂ ਬੜਾ ਵਧੀਆ ਕੰਮ ਹੋ ਗਿਆ, ਇਹ ਤਾਂ ਬੜਾ ਵਧੀਆ ਕੰਮ ਹੋ ਗਿਆ। ਇਹ ਮੰਗਦਾ ਪਿਆ ਏ ਕਿ ਮੈਂ ਜਦੋਂ ਸ਼ਹੀਦ ਹੋਵਾਂ ਮੇਰਾ ਮੂੰਹ ਮੇਰੇ ਗੁਰੂ ਵੱਲ ਹੋਵੇ। ਅਸੀਂ ਜਦੋਂ ਇਹਨੂੰ ਮਾਰਾਂਗੇ ਇਹ ਤੜਫੇਗਾ, ਇਹਦਾ ਗੁਰੂ ਵੇਖੇਗਾ ਉਹ ਤਾਂ ਡੋਲ ਜਾਏਗਾ ਤੇ ਗੱਲ ਸਾਡਾ ਤਾਂ ਕੰਮ ਹੱਲ ਹੋ ਜਾਏਗਾ। ਪਰ ਉਹਨਾਂ ਬੇਵਕੂਫਾਂ ਨੂੰ ਇਹ ਨਹੀਂ ਪਤਾ ਵੀ ਜਿਹਦੇ ਸਿੱਖ ਇੰਨਾ ਅਡੋਲ ਏ ਤੇ ਉਹ ਗੁਰੂ ਕਿੰਨਾ ਮਹਾਨ ਹੋਏਗਾ। ਉਹਨੇ ਅਡੋਲਤਾ ਲਈ ਕਿੱਥੋਂ ਏ? ਉਹਨੇ ਅਡੋਲਤਾ ਗੁਰੂ ਤੇਗ ਬਹਾਦਰ ਸਾਹਿਬ ਦੇ ਚਰਨਾਂ 'ਚੋਂ ਲਈ ਏ। ਉਹ ਏਡੇ ਅਡੋਲ ਸਿੱਖ, ਉਹ ਆਰੀ ਨਾਲ ਦੋ ਫਾੜ ਤਾਂ ਹੋ ਗਿਆ ਪਰ ਗੁਰੂ ਤੋਂ ਮੁਨਕਰ ਨਹੀਂ ਹੋਏ। ਰੂੰ ਵਿੱਚ ਲਪੇਟ ਕੇ ਸਾੜ ਤਾਂ ਦਿੱਤਾ ਪਰ ਗੁਰੂ ਤੋਂ ਮੁਨਕਰ ਨਹੀਂ ਹੋਏ। ਭਾਈ ਦਿਆਲਾ ਜੀ ਆਲੂਆਂ ਵਾਂਗ ਉਬਾਲ ਛੱਡੇ ਉਬਲਦੀ ਦੇਗ ਵਿੱਚ, ਪਰ ਗੁਰੂ ਤੋਂ ਮੁਨਕਰ ਨਹੀਂ ਹੋਏ। ਉਹਨਾਂ ਕਿਹਾ ਵੀ ਇਹ ਤਾਂ ਸਾਡਾ ਕੰਮ ਆਸਾਨ ਹੋ ਜਾਏਗਾ। ਪਰ ਉਹ ਜਿਸ ਗੁਰੂ ਦੇ ਚਰਨਾਂ ਦੇ ਵਿੱਚੋਂ ਅਡੋਲਤਾ ਲਈ ਤੇ ਉਹ ਸੋਚਦੇ ਸੀਗੇ ਵੀ ਇਹ ਗੁਰੂ ਡੋਲ ਜਾਏਗਾ ਇਹਨਾਂ ਨੂੰ ਵੇਖ ਕੇ। ਗੁਰੂ ਕਿੱਥੋਂ ਡੋਲ ਸਕਦਾ ਏ ਜਿਹਦੇ ਸਿੱਖ ਹੀ ਇੰਨੇ ਮਹਾਨ ਹੋਣ। ਤਾਂ ਕਹਾਵਤ ਬਣ ਗਈ, ਨਾ 3 ਵਿੱਚ ਨਾ 13 ਵਿੱਚ। ਇਹ ਪਤਾ ਇਹ ਕਹਾਵਤ ਕਿਵੇਂ ਬਣੀ ਸੀ? ਇਹ ਕਹਾਵਤ ਬਣੀ ਸੀ ਜਦੋਂ ਯੀਸੂ ਮਸੀਹ ਨੂੰ ਸੂਲੀ ਤੇ ਟੰਗਣ ਲੱਗੇ, ਉਹਦੇ ਨਾਲ ਉਹਦੇ 13 ਜਿਹੜੇ ਉਪਾਸ਼ਕ ਚੇਲੇ ਸਨ, ਉਹਨੂੰ ਕਹਿੰਦੇ ਵੀ ਤੁਸੀਂ ਇਹਦੇ ਚੇਲੇ ਹੋ, ਤੁਹਾਡਾ ਗੁਰੂ ਏ, ਅਸੀਂ ਇਹਨੂੰ ਮਾਰਨ ਤੋਂ ਪਹਿਲੇ ਤੈਨੂੰ ਮਾਰਨਾ, ਤੁਹਾਨੂੰ ਮਾਰਨਾ। ਉਹ ਕਹਿੰਦੇ ਇਹ ਤਾਂ ਸਾਡਾ ਗੁਰੂ ਹੀ ਨਹੀਂ ਹੈਗਾ। ਮੁਨਕਰ ਹੋ ਗਏ, ਭੱਜ ਗਏ।
ਭੱਜ ਗਏ। ਅੱਜ ਗੋਰੇ 13 ਨੰਬਰ ਨੂੰ ਅਨਲੱਕੀ ਗਿਣਦੇ ਨੇ। ਚੰਡੀਗੜ੍ਹ ਬਣਾਇਆ, ਉਹਦੇ ਵਿੱਚ 13 ਸੈਕਟਰ ਨਹੀਂ ਹੈਗਾ, 13 ਨੰਬਰ ਨੂੰ ਅਨਲੱਕੀ ਗਿਣਦੇ ਨੇ। ਇੱਧਰ ਮਹਾਨ ਗੁਰੂ ਦੇ ਮਹਾਨ ਸਿੱਖ, ਗੁਰੂ ਤੇਗ ਬਹਾਦਰ ਸਾਹਿਬ ਦੇ ਸਿੱਖ, ਉਹ ਕਹਿੰਦੇ ਵੀ ਇਹ ਤੁਹਾਨੂੰ ਪਹਿਲੇ ਸ਼ਹੀਦ ਕਰਨਾ ਹੈ, ਤੁਹਾਡੇ ਗੁਰੂ ਨੂੰ ਸ਼ਹੀਦ ਕਰਨ ਤੋਂ ਪਹਿਲੇ। ਕਹਿੰਦੇ ਕੋਈ ਗੱਲ ਨਹੀਂ, ਉਹ ਕਰੋ ਜੀ ਸ਼ਹੀਦ। ਇੰਨੇ ਮਹਾਨ ਸਿੱਖ ਉਹ ਆਪਣੀ ਨਿਭਾ ਗਏ। ਉੱਥੋਂ ਗੱਲ ਬਣ ਗਈ ਵੀ ਜਿਹੜਾ ਬੰਦਾ ਨਾ ਤਾਂ ਨਿਭਣ ਵਾਲਿਆਂ 'ਚ ਹੋਵੇ, ਨਾ ਛੱਡਣ ਵਾਲਿਆਂ 'ਚ ਹੋਵੇ, ਉੱਥੋਂ ਇੱਕ ਕਹਾਵਤ ਬਣ ਗਈ, ਤੂੰ ਤਾਂ ਨਾ ਤਿੰਨ 'ਚ ਨਾ 13 ਵਿੱਚੋਂ। ਸੋ ਇਹ ਬੰਦੇ 13 ਵਿੱਚ ਆ ਗਏ ਨੇ, ਜਿਹਦੀ ਆਪਾਂ ਗੱਲ ਪਏ ਕਰਦੇ ਆ, ਇਹ 13 ਵਿੱਚ ਆ ਗਏ ਨੇ। ਤੇ ਸੱਚ ਜਾਣਿਓ, ਇਹ ਕਿਸੇ ਪਾਸੇ ਜੋਗੇ ਵੀ ਨਹੀਂ ਰਹਿਣੇ ਹੈਗੇ। ਤੇ ਗੁਰੂ ਸਾਹਿਬ ਦੇ ਇੰਨੀ ਅਡੋਲਤਾ ਗੁਰੂ ਸਾਹਿਬ ਦੇ ਵਿੱਚ ਤੇ ਗੁਰੂ ਸਾਹਿਬ ਦੇ ਸਿੱਖਾਂ ਵਿੱਚ ਉਦਾਹਰਨਾਂ ਨੇ। ਭਾਈ ਸੁਬੇਗ ਸਿੰਘ, ਭਾਈ ਸ਼ਾਹਬਾਜ਼ ਸਿੰਘ, ਉਹਨੂੰ ਕਹਿੰਦੇ ਵੀ ਆਪਣਾ ਬੜਾ ਵਧੀਆ ਹੈ ਯਾਰ, ਤਾਂ ਇਹਦਾ ਤੇਰਾ ਮੁੰਡਾ ਹੀ ਬੜਾ ਸੋਹਣਾ ਹੈ, ਬੜਾ ਉੱਚਾ ਲੰਬਾ, ਬੜਾ ਸੋਹਣਾ ਗੱਭਰੂ ਜਵਾਨ ਪੁੱਤ ਹੈ, ਕਰਾ ਲਓ ਸਾਡੀ ਧੀ ਨਾਲ ਵਿਆਹ, ਇਹਦਾ ਨਿਕਾਹ ਕਰ ਦਿੰਨੇ ਆ ਤੇ ਮੁਸਲਮਾਨ ਬਣ ਜਾਓ। ਕਹਿੰਦੇ ਨਾ, ਨਿਕਾਹ ਨਹੀਂ ਹੋਏਗਾ, ਆਨੰਦ ਕਾਰਜ ਹੋਏਗਾ ਜੇ ਹੋਏਗਾ, ਤੇ ਮੁਸਲਮਾਨ ਬਣਨ ਦਾ ਤਾਂ ਸਵਾਲ ਨਹੀਂ ਪੈਦਾ ਹੁੰਦਾ। ਆਂਦੇ ਫਿਰ ਠੀਕ ਹੈ, ਇੱਧਰ ਆ ਜਾਓ, ਸ਼ਹੀਦ ਕਰਨਾ ਹੈ ਦੋਨਾਂ ਪਿਓ ਪੁੱਤਰਾਂ ਨੂੰ। ਹਾਲਾਂਕਿ ਹਕੂਮਤ ਦੀ ਨੌਕਰੀ ਵਿੱਚ ਨੇ, ਹਕੂਮਤ ਦੀ ਨੌਕਰੀ ਕਰਦੇ ਨੇ ਉਹ ਲੋਕ, ਪਰ ਗੁਰੂ ਨਾਲ ਪ੍ਰੇਮ ਪੂਰਾ, ਤੇ ਉਹ ਉਹਨਾਂ ਨੂੰ ਡੁਲਾ ਨਹੀਂ ਸਕੇ, ਚਰਖੜੀਆਂ ਤੇ ਚਾੜਤਾ ਦੋਨਾਂ ਪਿਓ ਪੁੱਤਰਾਂ ਨੂੰ। ਗੁਰੂ ਤੋਂ ਨਹੀਂ ਉਹ ਬੇਮੁਖ ਹੋਏ। ਸਾਡੇ ਲਈ ਉਦਾਹਰਣ ਹੈ ਨਾ। ਇਦਾਂ ਦੀਆਂ ਬੇਅੰਤ ਅੱਜ ਵੀ ਉਦਾਹਰਨਾਂ ਹੈਗੀਆਂ ਨੇ। ਕਈ ਬੰਦੇ ਕਿੰਨੀਆਂ ਬਿਮਾਰੀਆਂ ਨਾਲ ਉਲਝ ਰਹੇ ਨੇ, ਦੁੱਖਾਂ ਨਾਲ, ਤਕਲੀਫਾਂ ਨਾਲ ਉਲਝ ਰਹੇ ਨੇ। ਨਾ ਮੈਂ ਤਾਂ ਇੱਕ ਉਹ ਬਜ਼ੁਰਗ ਦੀ ਮੈਂ ਵੇਖੀ ਏ ਨਾ, ਮੈਨੂੰ ਤਾਂ ਮੇਰੇ ਕਲਗੀਆਂ ਵਾਲੇ ਤੇ ਮਾਣ ਆ, ਮੈਂ ਨਹੀਂ ਆਪਣੇ ਕਲਗੀਆਂ ਵਾਲੇ ਦਾ ਦਰ ਛੱਡਣਾ ਹੈਗਾ। ਇਹ ਵੀ ਜਿਹੜੇ ਇਹੋ ਜਿਹੇ ਗੁਰਸਿੱਖ ਨੇ, ਮੈਂ ਸਮਝਦਾ ਇਹ ਉਹਨਾਂ ਦੇ ਵੰਸ਼ਜ ਨੇ ਜਿਹੜੇ ਪੱਕੇ ਨੇ। ਡਿਗੇ ਨਾ ਡੋਲੇ ਦ੍ਰਿੜ ਕਰ ਰਹਿਓ, ਪੂਰਨ ਹੋਏ ਤ੍ਰਿਪਤਾਨੀ, ਇਹ ਉਹਨਾਂ ਦੇ ਵੰਸ਼ਜ ਨੇ। ਜ਼ਰੂਰੀ ਨਹੀਂ ਹੁੰਦਾ ਕਿ ਇੱਕ ਬਿੰਦੀ ਔਲਾਦ ਹੋਣਾ ਹੀ ਔਲਾਦ ਏ। ਗੁਰੂ ਨਾਨਕ ਸਾਹਿਬ ਦੀ ਬਿੰਦੀ ਔਲਾਦ ਗੁਰੂ ਨਾਨਕ ਸਾਹਿਬ ਦੇ ਹੁਕਮ 'ਚ ਕਿੱਥੋਂ ਰਹੀ ਏ? ਬਾਬਾ ਸ੍ਰੀ ਚੰਦ, ਲਖਮੀ ਦਾਸ ਜੀ ਕਿੱਥੋਂ ਗੁਰੂ ਨਾਨਕ ਸਾਹਿਬ ਦੇ ਹੁਕਮ 'ਚ ਰਹੇ ਐ? ਬਿੰਦੀ ਔਲਾਦ ਸੀ ਨਾ। ਤੇ ਅਸੀਂ ਵੰਸ਼ਜ ਕਿਹਨੂੰ ਗਿਣਦੇ ਆ? ਭਾਈ ਲਹਿਣੇ ਨੂੰ, ਜਿਹੜਾ ਗੁਰੂ ਅੰਗਦ ਸਾਹਿਬ ਬਣੇ ਆ। ਜ਼ਰੂਰੀ ਨਹੀਂ ਹੁੰਦਾ ਕਿ ਤੁਸੀਂ ਸਮਝੋ ਕਿ ਬਿੰਦੀ ਔਲਾਦ ਹੀ ਤੁਹਾਡੀ ਉਹ ਵੰਸ਼ਜ ਹੀ ਹੈਗੇ ਨੇ। ਤੇ ਜਿਹੜੇ ਅੱਗੋਂ ਤੁਹਾਡੀਆਂ ਗੱਲਾਂ ਨੂੰ ਫੋਲੋ ਕਰਨ, ਜਿਹੜੀ ਅੱਗੋਂ ਤੁਹਾਡਾ ਹੁਕਮ ਮੰਨਣ, ਜਿਹੜੇ ਤੁਹਾਡੀ ਫਿਲਾਸਫੀ ਨੂੰ ਫੋਲੋ ਕਰਨ, ਅਸਲ ਉਹ ਜਿਹੜੇ ਨੇ ਰਾਹ ਦੇ ਪੰਧੀ ਬਣਦੇ ਨੇ।
ਨਹੀਂ, ਫਿਰ ਆਪਾਂ ਨੂੰ ਲੱਗਦਾ ਨਹੀਂ ਵੀ ਜਿਹੜੇ ਇਦਾਂ ਦੇ ਲੋਕ ਨੇ, ਇਹਨਾਂ ਨੂੰ ਦੇਖ ਕੇ ਬਾਕੀ ਜਿਹੜੀ ਸਾਡੀ ਨੌਜਵਾਨ ਪੀੜ੍ਹੀ ਆ, ਜਿਹੜੇ ਸਿੱਖੀ ਦੇ ਵਿੱਚ ਅੱਗੇ ਹੁਣ ਆ ਰਹੇ ਨੇ ਹਜੇ, ਉਹਨਾਂ ਨੂੰ ਜਿਹੜਾ ਇਹਨਾਂ ਨੂੰ ਦੇਖ ਕੇ ਉਹਨਾਂ ਨੂੰ ਖਤਰਾ ਹੋਏਗਾ ਕਿ ਉਹ ਛੱਡ ਜਾਣਗੇ, ਉਹ ਡੋਲ ਜਾਣਗੇ ਉਹ, ਕਿ ਉਹਨਾਂ ਨੂੰ ਜੇ ਇਦਾਂ ਦੇ ਉਹਨਾਂ ਸਾਹਮਣੇ ਐਗਜ਼ਾਮਪਲ ਜਾਣਗੀਆਂ?
ਮੈਂ ਸਮਝਦਾ ਵਾਂ ਜੇ ਕੋਈ ਇਹੋ ਜਿਹਾ ਬੰਦਾ ਕੱਚਾ ਪਿੱਲਾ ਪਹਿਲੇ ਹੀ ਹੋਏਗਾ ਨਾ, ਤੇ ਉਹਨੇ ਆਪਣੀਆਂ ਉਦਾਹਰਨਾਂ ਇਹੋ ਜਿਹੀਆਂ ਹੀ ਲੈਣੀਆਂ ਹੈਗੀਆਂ। ਤੇ ਜਿਹੜਾ ਬੰਦਾ ਚੜ੍ਹਦੀ ਕਲਾ ਵਾਲਾ, ਉਹਨੇ ਚੜ੍ਹਦੀ ਕਲਾ ਵਾਲੇ ਪਾਸੇ ਵੇਖਣਾ। ਪਲੱਸ ਮਾਈਨਸ ਹਰ ਪਾਸੇ ਹੁੰਦਾ ਏ।
ਤੁਸੀਂ ਕਹੋ ਨਾ ਪਲੱਸ ਮਾਈਨਸ, ਸਾਡੇ ਜਿਹੜੀ ਧਰਮ ਦੀ ਖੂਬੀ ਕੀ ਹੈਗੀ ਹੈ, ਜਦੋਂ ਖੰਡੇ ਬਾਟੇ ਦੀ ਪੌਲ ਛਕਾਈ ਜਾਂਦੀ ਪੰਜਾਂ ਪਿਆਰਿਆਂ ਵੱਲੋਂ, ਪਹਿਲੇ ਇੱਕ ਗੱਲ ਕਹੀ ਜਾਂਦੀ ਏ ਪੂਰੇ ਠੋਕ ਵਜਾ ਕੇ ਬਈ ਤੁਸੀਂ ਸਾਰੇ ਆਪਣੀ ਮਰਜ਼ੀ ਨਾਲ ਆਏ ਹੋ, ਕੋਈ ਕਿਸੇ ਦਬਦਬਾ ਹੇਠ, ਕਿਸੇ ਲਾਲਚ ਹੇਠ ਜੇ ਕੋਈ ਆਇਆ ਏ ਤੇ ਉਹ ਜਾ ਸਕਦਾ ਏ। ਇਹ ਗੱਲ ਕਹੀ ਜਾਂਦੀ ਏ ਨਾ ਪਹਿਲੇ ਪੰਜ ਪਿਆਰਿਆਂ ਵੱਲੋਂ ਸਭ ਤੋਂ ਪਹਿਲੇ ਇਹ ਗੱਲ ਕਹੀ ਜਾਂਦੀ ਏ, ਕਿਸੇ ਲਾਲਚ ਹੇਠ ਕੋਈ ਆਇਆ, ਕਿਸੇ ਦਬਦਬਾ ਹੇਠ ਆਇਆ, ਕਿਸੇ ਡਰਾਵੇ ਨਾਲ ਆਇਆ ਏ ਤੇ ਉਹ ਬੰਦਾ ਜਾ ਸਕਦਾ ਏ। ਕਿ ਆਪਣੀ ਮਰਜ਼ੀ ਨਾਲ ਤੁਸੀਂ ਆਓ ਤੇ ਇਹ ਸਿੱਖ ਧਰਮ ਦੇ ਦਰਵਾਜ਼ੇ ਸਦਾ ਲਈ ਖੁੱਲੇ ਨੇ। ਜੇ ਤੁਸੀਂ ਸੋਚੋ ਵੀ ਧੱਕੇ ਨਾਲ ਜਾਂ ਲਾਲਚੀਆਂ ਨਾਲ, ਵਜ਼ੀਰੀਆਂ ਦੇ ਲਾਲਚ ਨੂੰ ਆਏ ਹੋ ਤੇ ਤੁਸੀਂ ਜਾ ਸਕਦੇ ਹੋ, ਇਸ ਸਿੱਖੀ ਧਰਮ ਲਈ ਤੁਹਾਡੀ ਦਰਵਾਜ਼ੇ ਬੰਦ ਨੇ। ਮਰਜ਼ੀ ਨਾਲ ਜਿਹੜਾ ਮਰਜ਼ੀ ਆਵੇ। ਤੋ ਇਹੋ ਜਿਹੀਆਂ ਜੇ ਤੁਸੀਂ ਕਹੋ ਉਦਾਹਰਨਾਂ ਬਣਨਗੇ ਤੇ ਇਹੋ ਜਿਹੀਆਂ ਉਦਾਹਰਨਾਂ ਉਹਨਾਂ ਵਾਸਤੇ ਬਣਨਗੇ ਜਿਹੜੇ ਪਹਿਲੇ ਕੱਚੇ ਪਿੱਲੇ ਨੇ, ਜਿਹੜੇ ਬੰਦੇ ਪਹਿਲੇ ਹੀ ਦ੍ਰਿੜ ਨੇ, ਉਹਨਾਂ ਲਈ ਇਹ ਉਦਾਹਰਨਾਂ ਨਹੀਂ ਹੋ ਸਕਦੀਆਂ। ਮੈਂ ਨਹੀਂ ਸਮਝਦਾ ਹੈਗਾ। ਉਹ ਜਿਹਨੇ ਭੱਜਣ ਦਾ ਰਾਹ ਲੱਭਣਾ ਹੋਵੇ ਨਾ ਤੇ ਉਹ ਫਿਰ ਮਾੜੇ ਤੋਂ ਮਾੜਾ ਕਿਰਦਾਰ ਲੱਭਦਾ ਹੁੰਦਾ, ਠੀਕ ਹੈ ਨਾ? ਤੇ ਜਿਹਨੇ ਚੜ੍ਹਦੀ ਕਲਾ ਵਾਲੇ ਪਾਸੇ ਨੂੰ ਜਾਣਾ ਹੋਵੇ ਉਹ ਫਿਰ ਚੰਗੇ ਤੋਂ ਚੰਗਾ ਕਿਰਦਾਰ ਲੱਭਦਾ, ਨਹੀਂ ਮੈਂ ਉਹਦੇ ਵਰਗਾ ਬਣਨਾ, ਠੀਕ ਹੈ। ਤੋ ਉਹ ਇਹ ਉਦਾਹਰਨਾਂ ਉਹਨਾਂ ਵਾਸਤੇ ਨੇ ਜਿਹੜੇ ਕੱਚੇ ਪਿੱਲੇ ਨੇ।
ਆਪਾਂ ਦੇਖਦੇ ਹਾਂ ਪੰਜਾਬ ਦੇ ਵਿੱਚ ਗੱਲ ਕਰੀਏ ਨਾ ਤੇ ਬੜਾ ਸਾਡੇ ਸਾਹਮਣੇ ਅੱਜ ਦੇ ਟਾਈਮ ਦੇ ਵਿੱਚ ਕਹਿ ਲਓ ਕਿ ਸਾਨੂੰ ਫਿਕਰ ਵੀ ਪਿਆ ਹੋਇਆ, ਸਾਡੀਆਂ ਜਿਹੜੀਆਂ ਆਗੂ ਅੱਗੇ ਜਥੇਬੰਦੀਆਂ ਉਹਨਾਂ ਨੂੰ ਵੀ ਪਿਆ ਹੋਇਆ ਕਿ ਜਿਹੜੇ ਆਉਣ ਵਾਲੇ ਸਾਡੇ ਅੱਗੇ ਬੱਚੇ ਨੇ, ਜਿਹੜੀ ਪੀੜ੍ਹੀ ਹੈ ਨਾ, ਉਹ ਛੱਡਦੇ ਜਾ ਰਹੇ ਨੇ ਸਿੱਖ ਧਰਮ ਨੂੰ। ਉਹ ਹੋਰ ਬਹੁਤ ਸਾਰੇ ਆਸੇ-ਪਾਸੇ ਸਾਡੇ ਧਰਮ ਨੇ ਜਿਹੜੇ ਉਹ ਆਪਣਾ ਪ੍ਰਚਾਰ ਕਰਦੇ ਨੇ ਆ ਕੇ, ਉਹ ਚਾਹੇ ਕਿਸੇ ਚੀਜ਼ ਦਾ ਲਾਲਚ ਦਿੰਦੇ ਨੇਗੇ, ਉਹ ਚਾਹੇ ਕਹਿੰਦੇ ਨੇ ਕਿ ਅਸੀਂ ਤੁਹਾਡੀ ਕੋਠੀਆਂ ਬਣਵਾ ਦਾਂਗੇ, ਤੁਹਾਡੇ ਕੋਲ ਨੌਕਰੀ ਨਹੀਂ ਕਿ ਤੁਹਾਨੂੰ ਨੌਕਰੀ ਲਵਾ ਦਾਂਗੇ, ਤੁਹਾਨੂੰ ਬਾਹਰ ਭਜਵਾ ਦਾਂਗੇ, ਤੁਹਾਡੇ ਵਾਸਤੇ ਇੰਨਾ ਕੁਝ ਕਰ ਦਾਂਗੇ। ਪਰ ਅੱਜ ਸਾਡੀ ਕੌਮ ਦੀ ਗੱਲ ਕਰੀਏ ਤਾਂ ਸਾਡੇ ਕੋਲੇ ਜਿੰਨਾ ਪੈਸਾ, ਜਿੰਨਾ ਚੜਾਵਾ ਚੜ੍ਹਦਾ, ਆਪਾਂ ਗੁਰਦੁਆਰਾ ਸਾਹਿਬ ਦੀ ਗੱਲ ਕਰ ਲਈਏ ਤਾਂ ਇੱਕ ਛੋਟੇ ਤੋਂ ਛੋਟੇ ਗੁਰਦੁਆਰਾ ਸਾਹਿਬ ਦੇ ਵਿੱਚ ਵੀ ਮੇਰੇ ਖਿਆਲ ਨਾਲ ਨਾ ਨਾ ਕਰਦੇ ਵੀ ਇੰਨਾ ਕੁ ਚੜਾਵਾ ਤਾਂ ਚੜ੍ਹਦਾ ਕਿ ਪੰਜ ਸੱਤ ਪਰਿਵਾਰਾਂ ਦਾ ਜਿਹੜਾ ਹੈ ਰਾਸ਼ਨ ਪਾਣੀ ਆ ਬੱਚਿਆਂ ਨੂੰ ਪੜ੍ਹਾ ਸਕਦੇ ਨੇ। ਪਰ ਉਹ ਚੀਜ਼ ਅੱਜ ਸਾਡੀ ਕੌਮ 'ਚ ਨਹੀਂ ਹੋ ਰਹੀ, ਨਾਲ ਦੀਆਂ ਕੌਮਾਂ ਉਹ ਚੀਜ਼ ਦਾ ਫਾਇਦਾ ਚੱਕ ਕੇ ਬੱਚਿਆਂ ਨੂੰ ਉੱਧਰ ਲੈ ਕੇ ਜਾ ਰਹੀਆਂ ਨੇ। ਤੁਹਾਨੂੰ ਲੱਗਦਾ ਹੈ ਕਿ ਸਾਨੂੰ ਇੱਧਰ ਧਿਆਨ ਦੇਣ ਦੀ ਲੋੜ ਹੈ?
ਬਿਲਕੁਲ, ਮੈਂ ਅੱਗੇ ਵੀ ਇਹ ਗੱਲ ਕਰ ਚੁੱਕਾ ਵਾਂ ਕਿ ਕਹਿੰਦੇ ਨੇ ਰਾਜ ਕਰੇਗਾ ਖਾਲਸਾ। ਹਾਂਜੀ, ਗੁਰਦੁਆਰੇ ਦੇ ਗ੍ਰੰਥੀ ਦੀ ਤਨਖਾਹ ਹੁੰਦੀ ਏ 4000 4500 ਰੁਪਈਆ। ਹੁਣ 4000 4500 ਦੀ ਜੇ ਗੱਲ ਕਰੀਏ, ਮੇਰੇ ਆਪਦੇ ਘਰ ਦਾ ਦੁੱਧ ਦਾ ਜਿਹੜਾ ਬਿੱਲ ਹੈ ਨਾ, ਉਹ 4000 4500 ਰੁਪਏ ਦੁੱਧ ਦਾ ਬਿੱਲ ਹੁੰਦਾ। ਤੁਸੀਂ ਸੋਚੋ ਵੀ ਇੱਕ ਗ੍ਰੰਥੀ ਸਿੰਘ ਜਿਹਨੇ ਆਪਣਾ ਪਰਿਵਾਰ ਪਾਲਣਾ, ਉਹ ਕਿਵੇਂ ਪਾਲੇਗਾ? ਉਹ ਫਿਰ ਮੁੜ ਕੇ ਪਤਾ ਕੀ ਹੁੰਦਾ ਏ, ਜਿਹੜੇ ਬੰਦੇ ਕਹਿ ਲਓ ਅਨਮਤੀ ਰੰਗਾਂ ਵਿੱਚ ਰੰਗੇ ਹੋਏ ਨੇ ਨਾ, ਉਹਨਾਂ ਨੇ ਆਣ ਕੇ ਕਹਿਣਾ ਹੈਗਾ, ਦੇਖੋ ਜੀ ਭਾਈ ਸਾਹਿਬ ਜੀ, ਸਾਡੇ ਘਰੇ ਨਾ ਸਾਡੇ ਬਾਪੂ ਦਾ ਸ਼ਰਾਧ ਏ, ਤੁਸੀਂ ਆਓ ਪ੍ਰਸ਼ਾਦਾ ਛਕੋ। ਭਾਈ ਸਾਹਿਬ ਨੇ ਭੱਜ ਕੇ ਜਾਣਾ। ਕਿਉਂ? ਕਿਉਂਕਿ ਭਾਈ ਸਾਹਿਬ ਨੂੰ ਪਤਾ ਏ ਕਿ ਮੈਂ ਜਾਊਂਗਾ, ਮੈਨੂੰ ਰੁਪਈਆ 2100 ਮਿਲ ਜਾਣਾ।
ਉਹ ਆਪਣੀ ਲੋੜ ਨੂੰ ਪੂਰਾ ਕਰਨ ਵਾਸਤੇ ਜਾ ਰਿਹਾ। ਤੇ ਜੇ ਉਹ ਲੋੜ ਅਸੀਂ ਉਹਨੂੰ ਇੱਥੋਂ ਪੂਰੀ ਕੀਤੀ ਹੋਵੇ, ਗੁਰੂ ਘਰ ਦੇ ਗ੍ਰੰਥੀ ਨੂੰ ਗੁਰੂ ਦੀ ਗੋਲਕ ਵਿੱਚੋਂ ਦਿੱਤੇ ਹੋਣ ਮਾਇਆ ਉਹਦੀ, ਜੋ ਇੱਕ ਜ਼ਰੂਰੀ ਮੁੱਢਲੀਆਂ ਲੋੜਾਂ ਵਾਸਤੇ ਜਿੰਨੀ ਕੁ ਤਨਖਾਹ ਚਾਹੀਦੀ ਓਨੀ ਕੁ ਦਿੱਤੀ ਹੋਵੇ, ਤੇ ਫਿਰ ਉਸ ਗ੍ਰੰਥੀ ਦੀ ਬਾਂਹ ਫੜ ਕੇ ਕਿਹਾ ਜਾ ਸਕਦਾ ਵੀ ਤੂੰ ਸਰਾਧ ਖਾਣ ਕਿਉਂ ਗਿਆ, ਤੂੰ ਪੇੜਾ ਕਰਨ ਕਿਉਂ ਗਿਆ, ਤੂੰ ਫਲਾਣੀ ਥਾਂ ਤੇ ਅਨਮਤੀ ਦਾ ਕੰਮ ਸੀ, ਤੂੰ ਉੱਥੇ ਅਰਦਾਸ ਕਰਨ ਕਿਉਂ ਗਿਆ, ਤੂੰ ਮੜੀਆਂ ਦੀ ਅਰਦਾਸ ਕਰਨ ਕਿਉਂ ਗਿਆ, ਤੂੰ ਜਠੇਰੇ ਕਢਾਣ ਕਿਉਂ ਗਿਆ। ਉਹ ਤਾਂ ਕਿਹਾ ਜਾ ਸਕਦਾ ਏ। ਅਸੀਂ ਉਹਨੂੰ ਫੜੀ ਵੀ ਜਾਂਦੇ ਹਾਂ, ਹਾਂਜੀ, ਤੂੰ ਜਠੇਰਿਆਂ ਦੀ ਅਰਦਾਸ ਕਰਨ ਗਿਆ ਸੀ, ਤੂੰ ਚੂੜਾ ਚੜ੍ਹਾਉਣ ਦੀ ਅਰਦਾਸ ਕਰਨ ਗਿਆ ਸੀ, ਤੂੰ ਨਰਾਤਿਆਂ ਤੇ ਅਰਦਾਸ ਕਰਨ ਗਿਆ ਸੀ, ਤੂੰ ਸਰਾਧ ਖਾਣ ਗਿਆ ਸੀ। ਹੈਂ, ਉਹ ਕਰੇ ਨਾ ਕੀ ਤੇ ਕਰੇਗਾ ਕੀ? ਉਹ ਕਰੇਗਾ ਕੀ ਜਦੋਂ ਉਹਨੂੰ ਤਨਖਾਹ ਹੀ ਉਹਨੂੰ 3500, 4000, 4500 ਰੁਪਏ ਮਿਲਦੀ ਪਈ ਏ, ਪਰਿਵਾਰ ਉਹਦਾ ਪਲਦਾ ਨਹੀਂ ਪਿਆ, ਤੇ ਉਹ ਜਠੇਰਿਆਂ ਦੀ ਅਰਦਾਸਾਂ ਹੀ ਕਰੂਗਾ ਨਾ। ਉਹਨੂੰ ਆਪਾਂ ਫੜ ਨਹੀਂ ਸਕਦੇ ਹੈਗੇ। ਜਦੋਂ ਉਹਦੀ ਤਨਖਾਹ ਇੱਕ ਮੁੱਢਲੀਆਂ ਲੋੜਾਂ ਵਾਸਤੇ ਜਿੰਨੀ ਕੁ ਤਨਖਾਹ ਚਾਹੀਦੀ ਹੈ ਉਨੀ ਕੁ ਤਨਖਾਹ ਹੋਵੇ, ਫਿਰ ਉਹਨੂੰ ਪੁੱਛਿਆ ਜਾ ਸਕਦਾ ਏ। ਗੁਰੂ ਘਰ ਸਭ ਤੋਂ ਪਹਿਲਾਂ ਦੀਵੇ ਥੱਲੇ ਹਨੇਰਾ ਏ। ਸਭ ਤੋਂ ਪਹਿਲੇ ਗੁਰਦੁਆਰੇ ਦੇ ਗ੍ਰੰਥੀ ਦੀ, ਗੁਰਦੁਆਰੇ ਦੇ ਸੇਵਾਦਾਰਾਂ ਦੀ ਤਨਖਾਹ ਇੱਕ ਮੁੱਢਲੀਆਂ ਲੋੜਾਂ ਪੂਰੀ ਕਰਨ ਵਾਸਤੇ ਤਨਖਾਹ ਜਿੰਨੀ ਚਾਹੀਦੀ ਹੈ ਉਨੀ ਤਨਖਾਹ ਉਹਨਾਂ ਦੀ ਹੋਣੀ ਚਾਹੀਦੀ ਹੈ। ਫਿਰ ਕੀ ਕਰਦਾ ਕੋਈ ਬੰਦਾ ਆ ਕੇ ਗੁਰਦੁਆਰੇ ਆ ਕੇ ਜੋਤ ਜਗਾ ਜਾਂਦਾ। ਮੇਰੇ ਆਪਣੀ ਅੱਖੀਂ ਵੇਖੀ ਗੱਲ ਆ, ਇੱਥੇ ਪਿੰਡ ਹੈਗਾ ਇੱਕ, ਉੱਥੇ ਉਹ ਜੀ ਜੋਤ ਜਗਾ ਗਿਆ ਬੰਦਾ ਆਣ ਕੇ, ਕਾਫੀ ਦੇਰ ਪਹਿਲੇ ਦੀ ਗੱਲ ਆ। ਉਹ ਜੋਤ ਜਗਾਉਣ ਲੱਗ ਗਏ ਆਪਣਾ, ਪਹਿਲੇ ਦੱਬੀ ਆਵਾਜ਼ 'ਚ ਗ੍ਰੰਥੀ ਨੇ ਵਿਰੋਧ ਕੀਤਾ। ਫਿਰ ਗ੍ਰੰਥੀ ਨੇ ਵੇਖਿਆ ਵੀ ਲੈ ਵੀ ਇੱਥੇ ਤਾਂ ਦੇਸੀ ਘਿਓ ਚੜਨ ਲੱਗ ਗਿਆ, ਹੁਣ ਗ੍ਰੰਥੀ ਕਿੱਥੋਂ ਵਿਰੋਧ ਕਰੇ? ਜੋਤ ਵਿੱਚ ਦੇਸੀ ਘਿਓ ਫੂਕਣਾ ਹੈਗਾ ਇਹ ਦਿਹਾੜੀ ਦਾ ਅੱਧਾ ਕਿੱਲੋ ਜਾਂ ਕਿੱਲੋ, ਤੇ ਦੇਸੀ ਘਿਓ ਚੜਦਾ ਇਹ ਰੋਜ਼ਾਨਾ ਦਾ 2 ਕਿੱਲੋ। ਉਹ ਕਹਿੰਦਾ ਚੱਲ ਠੀਕ ਹੈ ਯਾਰ, ਇੱਥੋਂ ਹੀ ਪੂਰਾ ਕਰ ਲੈਂਦੇ ਆ, ਘਰ ਪੂਰਾ ਕਰ ਲੈਂਦੇ ਆ। ਫਿਰ ਇਹੋ ਜਿਹੇ ਕੰਮ ਆਪਣੇ ਆਪ ਚੱਲ ਪੈਂਦੇ ਨੇ, ਜਠੇਰਿਆਂ ਦੀ ਅਰਦਾਸਾਂ ਵੀ ਚੱਲ ਪੈਂਦੀਆਂ ਨੇ, ਫਿਰ ਵਰਤਾਂ ਦੀਆਂ ਅਰਦਾਸਾਂ ਵੀ ਚੱਲ ਪੈਂਦੀਆਂ ਨੇ। ਜਿਹੜਾ ਕੰਮ ਗੁਰੂ ਗ੍ਰੰਥ ਸਾਹਿਬ ਦੀ ਸੋਚ ਤੋਂ ਉਲਟ ਹੈਗਾ ਗ੍ਰੰਥੀ ਸਿੰਘ ਕਰਦਾ, ਇਸ ਕਰਕੇ ਕਰਦੇ ਨੇ। ਬਹੁਤੇ ਬੰਦੇ ਇਸ ਕਰਕੇ ਕਰਦੇ ਨੇ, ਮਜਬੂਰੀ ਬਸ ਕਰਦੇ ਨੇ। ਕੁਝ ਕੁ ਬੰਦੇ ਮੇਰੇ ਖਿਆਲ 0.1% ਹੋਣਗੇ ਜਿਹੜੇ ਬੰਦੇ ਜਾਣਬੁੱਝ ਕੇ ਕਰਦੇ ਆ, 0.1%। ਅਦਰਵਾਈਜ਼ ਬਹੁਤੇ ਬੰਦੇ ਮਜਬੂਰੀ ਬਸ ਇਦਾਂ ਕਰੀ ਜਾਂਦੇ ਆ। ਸਾਨੂੰ ਆਪਣੇ ਗ੍ਰੰਥੀਆਂ ਦੇ ਬੱਚਿਆਂ ਨੂੰ ਪੜ੍ਹਾਉਣ ਵਾਸਤੇ ਕੋਈ ਮਾਇਆ ਨਹੀਂ, ਕੋਈ ਫੰਡ ਨਹੀਂ। ਉਹ ਘੱਟੋ ਘੱਟ ਉਹਨਾਂ ਦੇ ਬੱਚੇ ਪੜ੍ਹਾ ਦਿਓ, ਬੜੇ ਸ਼ਾਰਪ ਹੁੰਦੇ ਨੇ ਉਹਨਾਂ ਦੇ ਬੱਚੇ ਕਈ। ਤਨਖਾਹ ਹੀ ਨਹੀਂ ਉਹਨਾਂ ਦੀ ਉਨੀ ਕੁ ਹੁੰਦੀ ਏ, ਰੋਟੀ ਤਾਂ ਮਿਲਦੀ ਕੋਈ ਨਹੀਂ, ਉਹ ਪੜ੍ਹਾਉਣੀ ਕਿੱਥੋਂ ਉਹਨੇ ਵਿਚਾਰੇ ਨੇ। ਉਹ ਵੀ ਫਿਰ ਇਹੀ ਕੋਈ ਸਿਖਾਉਂਦਾ ਵੀ ਠੀਕ ਹੈ ਕਾਕਾ, ਜਿਵੇਂ ਜਿਵੇਂ ਕੋਈ ਕਹਿੰਦਾ ਉਵੇਂ ਉਵੇਂ ਕਰੀ ਜਾਓ, ਅਰਦਾਸਾਂ ਕਰੀ ਜਾਓ, ਤੇ ਤੁਸੀਂ ਫੜ ਫੜ ਕੇ ਆਪਣਾ ਲਿਫਾਫੇ ਜੇਬੇ 'ਚ ਪਾਈ ਜਾਓ ਤੇ ਆਪਣਾ ਟਾਈਮ ਸਾਰੋ। ਕੀ ਕਰਨਗੇ, ਕੀ ਕਰਨਗੇ? ਦੀਵੇ ਤਲੇ ਹਨੇਰਾ ਏ।
ਵੀਰ ਜੀ, ਇੱਕ ਪਾਸੇ ਨਾ ਗੱਲ ਹੁੰਦੀ ਹੈ ਵੀ ਸਾਡੇ ਇੱਥੇ ਇੰਨੇ ਸਾਰੇ ਦੀਵਾਨ ਲੱਗਦੇ ਨੇ, ਜਦੋਂ ਪਿੰਡਾਂ ਦੇ ਵਿੱਚ ਕੋਈ ਬਾਬਾ ਜੀ ਆਉਂਦੇ ਨੇ, ਚਿੱਟੇ ਚੋਲੇ ਵਾਲੇ ਆ ਗਏ, ਨੀਲੇ ਬਾਣੇ ਵਾਲੇ ਆ ਗਏ, ਉਹ ਦੀਵਾਨ ਲਾਉਂਦੇ ਨੇ। ਉਹ ਅਨਾਉਂਸਮੈਂਟ ਹੁੰਦੀ ਹੈ ਦੀਵਾਨ ਦੇ ਆਖਰੀ ਦਿਨ ਕਿ ਜੀ ਅੱਜ 1000 ਪ੍ਰਾਣੀ ਜਿਹੜਾ ਉਹ ਗੁਰੂ ਦੇ ਜਹਾਜ਼ੇ ਚੜ੍ਹਿਆ, ਅੱਜ ਇੰਨਾ ਪ੍ਰਾਣੀ ਜਿਹੜਾ ਗੁਰੂ ਦੇ ਜਹਾਜ਼ੇ ਚੜ੍ਹਿਆ। ਜੇ ਇੰਨੇ ਸਾਰੇ ਜਣੇ ਗੁਰੂ ਦੇ ਜਹਾਜ਼ੇ ਚੜ੍ਹ ਰਹੇ ਨੇ, ਅੰਮ੍ਰਿਤ ਵਾਲੇ ਬਣ ਰਹੇ ਨੇ, ਫਿਰ ਆਖਿਰ ਉਹ 3 ਕੁ ਮਹੀਨੇ ਬਾਅਦ, 4 ਕੁ ਮਹੀਨੇ ਬਾਅਦ ਗਿਣਤੀ ਕਿੱਥੇ ਚੱਲ ਜਾਂਦੀ ਹੈ ਦੁਬਾਰਾ? ਉਹ ਅਗਲੀ ਵਾਰੀ ਜਦੋਂ ਦੁਬਾਰਾ ਉਸੇ ਪਿੰਡ ਜਾਈਦਾ, ਫਿਰ ਓਨੇ ਹੀ ਜਣੇ ਤਿਆਰ ਹੋ ਜਾਂਦੇ ਨੇ। ਉਹ ਕੀ ਚੱਕਰ ਹੈ, ਕਿੱਥੇ ਰਹਿ ਜਾਂਦੀ ਹੈ ਗਿਣਤੀ?
ਗਿਣਤੀ ਰਹੇਗੀ ਨਾ, ਜਿੰਨੀਆਂ ਕੁ ਇਹ ਸੰਸਥਾਵਾਂ ਦੇ ਅੰਮ੍ਰਿਤ ਸੰਚਾਰਾਂ ਦੀ ਗਿਣਤੀ ਹੈ ਨਾ, SGPC, DSGMC, ਹੋਰ ਜਿਹੜੀਆਂ ਸੰਸਥਾਵਾਂ ਆਪਣੇ ਆਪਣੇ ਤੌਰ ਦੇ ਉੱਤੇ ਅੰਮ੍ਰਿਤ ਸੰਚਾਰ ਕਰ ਰਹੇ, ਖਾਸ ਕਰਕੇ ਬਾਬਿਆਂ ਦੀ ਜਿਹੜੀ ਗਿਣਤੀ ਹੈ, ਉਹ ਜੇ ਗਿਣਤੀ ਸਾਰਾ ਡਾਟਾ ਇਕੱਠਾ ਕਰ ਲਿਆ ਜਾਵੇ ਨਾ, ਤੇ ਪੰਜਾਬ ਵਿੱਚ ਵਸਣ ਵਾਲੇ ਛੱਡੋ, ਪੰਜਾਬ ਦੇ ਉੱਤੇ ਉੱਡਣ ਵਾਲੇ ਪੰਛੀ ਤੇ ਰਹਿਣ ਵਾਲੇ ਪਸ਼ੂ, ਇਹ ਵੀ ਅੰਮ੍ਰਿਤਧਾਰੀ ਹੋਣਗੇ, ਪੱਕੀ ਗੱਲ। ਜੇ ਡਾਟਾ ਕੱਢ ਲਈਏ ਨਾ, ਉਹ 3 ਕਰੋੜ ਪੰਜਾਬ ਦੀ ਆਬਾਦੀ ਗਿਣਦੇ ਆ, ਹਾਂਜੀ, ਪੰਜਾਬ ਜਿਹੜੇ ਵਸਨੀਕ ਨੇ 3 ਕਰੋੜ ਨੇ, ਤੇ ਉਹ ਜੇ ਆਪਾਂ ਉਹ ਡਾਟਾ ਕੱਢ ਲਈਏ ਨਾ ਅੰਮ੍ਰਿਤ ਸੰਚਾਰਾਂ ਦਾ, SGPC ਦਾ ਕੱਢ ਲਈਏ, DSGMC ਦੀ ਪੰਜਾਬ ਦੀ ਇਕਾਈ ਦਾ ਉਹ ਕੱਢ ਲਈਏ, ਬਾਬਿਆਂ ਦਾ ਜਿਹੜਾ ਕੱਢ ਲਈਏ, ਸਭ ਤੋਂ ਵੱਧ ਬਾਬਿਆਂ ਦਾ ਕੱਢ ਲਈਏ, ਤੇ ਹੋਰ ਜਿਹੜੀਆਂ ਸੰਸਥਾਵਾਂ ਕਰਦੀਆਂ ਨੇ ਅੰਮ੍ਰਿਤ ਸੰਚਾਰ, ਆਪਣੇ ਆਪਣੇ ਜਥੇਬੰਦੀਆਂ ਕਰਦੀਆਂ ਨੇ, ਉਹ ਡਾਟਾ ਸਾਰਾ ਇਕੱਠਾ ਕਰ ਲਓ ਨਾ, ਤੇ ਉਸ ਹਿਸਾਬ ਨਾਲ ਪੰਜਾਬ ਵਿੱਚ ਰਹਿਣ ਵਾਲੇ ਪਸ਼ੂ ਤੇ ਉੱਡਣ ਵਾਲੇ ਜਿਹੜੇ ਪੰਛੀ ਨੇ, ਇਹ ਵੀ ਅੰਮ੍ਰਿਤਧਾਰੀ ਨੇ। ਉਹਦਾ ਕਾਰਨ ਕੀ ਹੈਗਾ ਏ? ਅਸੀਂ ਹਰ ਵਾਰੀ ਦ੍ਰਿੜਤਾ ਵੱਲ ਕੋਈ ਧਿਆਨ ਨਹੀਂ ਹੈਗਾ। ਬਾਬੇ ਆਂਦੇ ਨੇ, ਅੰਮ੍ਰਿਤ ਛਕ ਲਓ, ਅੰਮ੍ਰਿਤ ਛਕ ਲਓ, ਅੰਮ੍ਰਿਤ ਛਕ ਲਓ, ਅੰਮ੍ਰਿਤ ਛਕੋ ਸਿੰਘ ਸਜੋ, ਅੰਮ੍ਰਿਤ ਛਕੋ ਸਿੰਘ ਸਜੋ। ਬਸ ਉਹ ਆਪਣੀ ਗਿਣਤੀ ਵਧਾ ਕੇ ਉਹ ਚਲੇ ਗਏ, ਦੀਵਾਨ ਲੱਗਿਆ ਹਟਿਆ, ਮੁੜ ਕੇ ਫਿਰ ਉਹ ਜਿਹੜੇ ਬੰਦੇ ਜਿਨ੍ਹਾਂ ਨੂੰ ਆਪਣਾ ਅੰਮ੍ਰਿਤ ਛਕਾਇਆ ਸੀਗਾ, ਨਾ ਤੇ ਉਹਨਾਂ ਨੂੰ ਕੋਈ ਰਹਿਤ ਦ੍ਰਿੜ ਕਰਾਈ ਚੱਜ ਨਾਲ ਵੀ ਤੁਹਾਡੀ ਰਹਿਣੀ ਬਹਿਣੀ ਕੀ ਹੋਣੀ ਚਾਹੀਦੀ ਹੈ, ਤੁਹਾਡਾ ਤਾਣਾ ਬਾਣਾ ਕੀ ਹੋਣਾ ਚਾਹੀਦਾ ਏ, ਤੁਸੀਂ ਹੁਣ ਜਿਹੜੇ ਹੋ ਉਹ ਗੁਰੂ ਦੇ ਬਣੇ ਹੋ ਤੇ ਗੁਰੂ ਦੇ ਮਾਰਗ ਤੇ ਚੱਲਣਾ ਹੈਗਾ। ਉਹ ਕੋਈ ਕਹਾਣੀ ਨਹੀਂ ਹੈਗੀ। ਉਹ ਕਹਿੰਦੇ ਜਿਵੇਂ ਮਰਜ਼ੀ ਰਹੋ, ਬਸ ਇੱਕ ਵਾਰੀ ਅੰਮ੍ਰਿਤ ਛਕ ਲਓ ਤੁਸੀਂ। ਸਾਡਾ ਇੱਥੇ ਆਏ ਦਾ ਨਾ, ਅਸੀਂ ਜਿਹੜਾ ਡਾਟਾ ਜਿਹੜਾ ਅਖਬਾਰ 'ਚ ਛਪਾਉਣਾ ਹੈਗਾ, ਜਿਹੜਾ ਸੋਸ਼ਲ ਮੀਡੀਆ ਤੇ ਪ੍ਰਕਾਸ਼ਿਤ ਕਰਨਾ, ਉਹ ਜ਼ਰੂਰ ਹੋ ਜਾਵੇ ਵੀ ਬਾਬਿਆਂ ਨੇ ਆ ਕੇ 10 ਦਿਨ ਦੀਵਾਨ ਲਾਏ ਸੀ, ਵੀ ਘੱਟੋ ਘੱਟ ਯਾਰ 11 ਬੰਦੇ, 1100 ਬੰਦਾ ਤਾਂ ਅੰਮ੍ਰਿਤ ਛਕ ਲਓ ਨਾ। ਉਹ ਡਾਟਾ ਇਕੱਠਾ ਕਰਨ ਦੇ ਚੱਕਰ ਵਿੱਚ ਹੁੰਦੇ ਨੇ ਉਹ। ਇਸ ਚੱਕਰਾਂ ਦੇ ਵਿੱਚ ਆ ਸਾਰਾ ਕੰਮ ਖਰਾਬ ਹੋ ਰਿਹਾ। ਤੇ ਜੇ ਇਹ ਚੱਕਰਾਂ ਦਾ ਮੈਂ ਤੁਹਾਨੂੰ ਦੱਸ ਹੀ ਦਿੱਤਾ ਵੀ ਇਦਾਂ, ਤਾਂ ਫਿਰ ਉਹ ਪਸ਼ੂ ਪੰਛੀ ਵੀ ਸਾਰੇ ਅੰਮ੍ਰਿਤਧਾਰੀ ਨੇ।
ਸੁਣਨ ਦੇ ਵਿੱਚ ਆਇਆ, ਕਾਫੀ ਮੈਂ ਕਿਤਾਬਾਂ 'ਚ ਵੀ ਪੜ੍ਹਿਆ, ਲਿਟਰੇਚਰ 'ਚ ਪੜ੍ਹਿਆ ਕਿ ਜਿਹੜੇ ਪੁਰਾਣੇ ਟਾਈਮ 'ਤੇ ਜਦੋਂ ਅੰਮ੍ਰਿਤ ਸੰਚਾਰ ਹੁੰਦੇ ਸੀ ਨਾ, ਜਦੋਂ ਪੁਰਾਤਨ ਗੁਰਸਿੱਖਾਂ ਦੀ ਗੱਲ ਕਰਦੇ ਆ, ਤਾਂ ਉਹ ਕਈ ਵਾਰੀ ਜਿਹੜੇ ਆਪਣੀ ਮਰਜ਼ੀ ਨਾਲ ਵੀ ਅੰਮ੍ਰਿਤ ਛਕਣ ਆਏ ਨੇ, ਉਹਨਾਂ ਨੂੰ ਵੀ ਵਾਪਸ ਭੇਜ ਦਿੰਦੇ ਸੀ ਕਿ ਤੁਸੀਂ ਅਜੇ ਪੱਕੇ ਨਹੀਂ ਹੈਗੇ, ਤੁਸੀਂ ਅਗਲੀ ਵਾਰੀ ਆਇਓ। ਚਾਰ ਚਾਰ ਪੰਜ ਪੰਜ ਵਾਰੀ, ਮਤਲਬ ਉਹ ਸਿੰਘ ਜਿਹੜੇ ਚਾਰ ਚਾਰ ਪੰਜ ਪੰਜ ਵਾਰੀ ਵਾਪਸ ਮੋੜੇ ਗਏ ਨੇ, ਜਿਨ੍ਹਾਂ ਦੇ ਵਿੱਚ ਮੇਰੇ ਖਿਆਲ ਨਾਲ ਭਾਈ ਰਣਧੀਰ ਸਿੰਘ ਦਾ ਨਾਮ ਵੀ ਆਉਂਦਾ, ਜਿਹੜੇ ਕਿ ਇੰਨੇ ਜ਼ਿਆਦਾ ਜੀਵਨ ਵਾਲੇ ਆਪਾਂ ਮੰਨਦੇ ਹਾਂ ਉਹਨਾਂ ਨੂੰ, ਉਹਨਾਂ ਨੂੰ ਵੀ ਪੰਜ ਪਿਆਰਿਆਂ ਨੇ ਵਾਪਸ ਮੋੜਤਾ ਸੀਗਾ ਕਿੰਨੀ ਵਾਰੀ ਕਿ ਤੁਸੀਂ ਅਜੇ ਪੱਕੇ ਨਹੀਂ ਹੋਏ। ਤੇ ਫਿਰ ਅੱਜ ਅਸੀਂ ਕਿਉਂ ਉਹ ਚੀਜ਼ਾਂ ਫੋਲੋ ਨਹੀਂ ਕਰ ਰਹੇ?
ਨਹੀਂ, ਹੋਣਾ ਚਾਹੀਦਾ ਏ। ਪਹਿਲੇ ਜਿਹੜਾ ਹੈਗਾ ਏ ਅਭਿਲਾਖੀ ਦੀ ਜਿਹੜਾ ਟੈਸਟ ਵੀ ਹੋਣਾ ਚਾਹੀਦਾ ਵੀ ਤੂੰ ਕੀ ਅੰਮ੍ਰਿਤ ਛਕਣ ਆਇਆ, ਤੈਨੂੰ ਪਤਾ ਵੀ ਅੰਮ੍ਰਿਤ ਛਕਣਾ ਕੀ ਹੋਣਾ, ਅੰਮ੍ਰਿਤ ਛਕਣਾ ਵੀ ਮਤਲਬ ਕੀ ਹੈ ਅੰਮ੍ਰਿਤ ਛਕਣ ਦਾ, ਉਹਨੂੰ ਪੁੱਛਣਾ ਚਾਹੀਦਾ ਵੀ ਅੰਮ੍ਰਿਤ ਛਕਣ ਦਾ ਮਤਲਬ ਕੀ ਹੈ, ਤੇ ਤੂੰ ਬਾਣੀ ਪੜ੍ਹਦਾ, ਕਿੰਨੇ ਕੁ ਵਜੇ ਤੇਰਾ ਉੱਠਣਾ ਹੈਗਾ ਤੇ ਕੰਮ ਤੇ ਕਿੰਨੇ ਵਜੇ ਜਾਣਾ, ਤੇਰੇ ਲਈ ਕੋਈ ਟਾਈਮ ਜਿਹੜਾ ਹੈਗਾ ਉਹ ਸਪੇਅਰ ਰੱਖਿਆ ਹੋਇਆ ਕੋਈ ਪ੍ਰਭੂ ਦੀ ਬੰਦਗੀ ਕਰਨ ਵਾਸਤੇ।
ਕਕਾਰਾਂ ਨੂੰ ਤੂੰ ਸਾਂਭ ਲਏਗਾ? ਇਹ ਜ਼ਰੂਰੀ ਹੋਣਾ ਚਾਹੀਦਾ ਹੈ ਕਿ ਜਿਹੜਾ ਕਿ ਪੰਜ ਪਿਆਰੇ ਦੇ ਵਿੱਚ ਜਿਹੜੇ ਸਿੰਘ ਸੇਵਾ ਕਰਦੇ ਹੈਗੇ ਆ, ਉਹਨਾਂ ਨੂੰ ਇਸ ਬਾਰੇ ਜ਼ੋਰ ਦੇਣਾ ਬੜਾ ਲਾਜ਼ਮੀ ਹੈ। ਤਾਂ ਹੀ ਜੇ ਉਹ ਜ਼ੋਰ ਨਹੀਂ ਦਿੰਦੇ, ਇਸੇ ਗੱਲ ਕਰਕੇ ਹੀ ਇਹ ਕੰਮ ਖਰਾਬ ਹੋ ਰਿਹਾ ਨਾ।
ਜਿਵੇਂ ਫੌਜ 'ਚ ਭਰਤੀ ਹੁੰਦੀ ਹੈ, ਉੱਥੇ ਟ੍ਰੇਨਿੰਗ ਹੁੰਦੀ ਹੈ ਬੜੀ ਸਖਤ, ਕੜੀ ਟ੍ਰੇਨਿੰਗ ਤੋਂ ਬਾਅਦ ਜਾ ਕੇ ਉਹਨੂੰ ਐਕਚੁਅਲ ਦੇ ਵਿੱਚ ਹਥਿਆਰ ਫੜਾਇਆ ਜਾਂਦਾ। ਉਦੋਂ ਪਹਿਲਾਂ ਤਾਂ ਉਹਦੀ ਕਿੰਨੀ ਸਾਰੀ ਫਿਜ਼ੀਕਲ ਟ੍ਰੇਨਿੰਗ ਤੇ ਮੈਂਟਲ ਟ੍ਰੇਨਿੰਗ ਹੁੰਦੀ ਹੈ। ਵੀ ਜੇ ਅਸੀਂ ਇੱਥੇ ਫੌਜ 'ਚ ਭਰਤੀ ਹੋ ਰਹੇ ਹਾਂ ਤਾਂ ਸਾਡੀ ਟ੍ਰੇਨਿੰਗ ਹੀ ਹੈ ਨਹੀਂ। ਇਸੇ ਕਰਕੇ ਤਾਂ ਜਿਹੜੇ ਅੱਜ ਸਾਡੇ ਸਾਹਮਣੇ ਜਿਹੜੀ ਸਾਹਮਣੇ ਐਗਜ਼ਾਮਪਲ ਆਈ ਹੈ ਇੱਕ, ਉਹ ਮੇਰੇ ਖਿਆਲ ਨਾਲ ਇਸੇ ਕਰਕੇ ਆਈਆਂ ਨੇ ਕਿ ਪੱਕਾ ਨਹੀਂ ਕੀਤਾ ਗਿਆ ਪਹਿਲਾਂ ਤੋਂ ਹੀ ਉਹਨਾਂ ਨੂੰ।
ਪਤਾ ਕੀ ਹੁੰਦਾ ਏ, ਦੂਸਰੇ ਪਾਸੇ ਦਾ ਪ੍ਰਭਾਵ ਬਹੁਤ ਜ਼ਿਆਦਾ ਹੈ, ਬਹੁਤ ਜ਼ਿਆਦਾ ਪ੍ਰਭਾਵ ਹੈ। ਤੁਸੀਂ ਆਹ ਕਰੋ ਤੇ ਇਹ ਹੋ ਜਾਏਗਾ, ਆਹ ਕਰੋ ਤੇ ਇਹ ਹੋ ਜਾਏਗਾ। ਅਸੀਂ ਆਪਦੇ ਬੱਚਿਆਂ ਨੂੰ ਗੁਰਬਾਣੀ ਨਹੀਂ ਪੜ੍ਹਾਈ, ਅਸੀਂ ਆਪਣੇ ਬੱਚਿਆਂ ਨੂੰ ਆਪਣਾ ਵਿਰਸਾ ਨਹੀਂ ਦੱਸਿਆ, ਅਸੀਂ ਆਪਣੇ ਬੱਚਿਆਂ ਨੂੰ ਗੁਰ ਇਤਿਹਾਸ ਨਹੀਂ ਸੁਣਾਇਆ। ਹਾਂਜੀ, ਮਾਈਆਂ ਸਾਰਾ ਦਿਨ ਮੋਬਾਈਲਾਂ ਦੇ ਉੱਤੇ, ਸਾਰਾ ਦਿਨ ਟੀਵੀ ਦੇ ਉੱਤੇ, ਤੇ ਫਿਰ ਬੱਚਿਆਂ ਨੂੰ ਜੇ ਕੁਝ ਨਹੀਂ ਦਿਆਂਗੇ ਤੇ ਫਿਰ ਕਿੱਥੋਂ ਤੁਸੀਂ ਕਹੋ ਸੂਰਮੇ ਕਿੱਥੋਂ ਪੈਦਾ ਹੋ ਜਾਣਗੇ? ਸੂਰਮੇ ਤਾਂ ਗੁਰਬਾਣੀ ਦੀ ਗੁੜ੍ਹਤੀ ਨਾਲ ਪੈਦਾ ਹੋਣੇ ਨਾ। ਜੇ ਗੁਰਬਾਣੀ ਦੀ ਗੁੜ੍ਹਤੀ ਨਹੀਂ ਮਿਲੀ ਤੇ ਫਿਰ ਉਹ ਡਿਗੇ ਨਾ ਡੋਲੇ ਦ੍ਰਿੜ ਕਰ ਰਹੇ ਹੋ ਪੂਰਨ ਹੋਏ ਤ੍ਰਿਪਤਾਨੀ ਵਾਲੀ ਕਿਹੜੀ ਕਹਾਣੀ ਬਣਨੀ ਹੈ? ਨਹੀਂ ਬਣਨੀ। ਉਹ ਕਹਿੰਦੇ ਮਾਨੋ ਸਭ ਸੁਖ ਨੌ ਨਿਧ ਤਾਕੈ, ਸਹਿਜ ਸਹਿਜ ਜਸ ਬੋਲੇ ਦੇਵ। ਸਾਰੇ ਸੁੱਖਾਂ ਦਾ ਦਾਤਾ ਉਹ ਅਕਾਲ ਪੁਰਖ ਵਾਹਿਗੁਰੂ ਹਿਰਦੇ ਵਿੱਚ ਆ ਕੇ ਬਹਿ ਜਾਂਦਾ। ਪਰ ਉਹ ਬੀਜ ਤਾਂ ਪਾਉਣਾ ਪਏਗਾ ਨਾ। ਜੇ ਬੀਜ ਨਹੀਂ ਪਾਵਾਂਗੇ, ਪੌਦਾ ਕਿੱਥੋਂ, ਦਰਖਤ ਕਿੱਥੋਂ ਬਣੇਗਾ, ਫਲ ਕਿੱਥੋਂ ਦੇਵੇਗਾ? ਬੀਜ ਪਾਉਣਾ ਬੜਾ ਜ਼ਰੂਰੀ ਹੈਗਾ। ਤਾਂ ਹੀ ਉਹ ਪੱਗਾਂ ਬੰਨੀਆਂ ਨੇ, ਹਾਂਜੀ, ਸਾਰਾ ਕੁਝ ਕਰ ਲੈਂਦੇ ਨੇ, ਦਾੜ੍ਹੇ ਵੀ ਕਟਾ ਲਏ, ਸਿਰ ਦੇ ਕੇਸ ਵੀ ਥੋੜ੍ਹੇ ਥੋੜ੍ਹੇ ਕਟਾ ਲਏ। ਅੱਜ ਪੱਗ ਬੰਨ੍ਹਣੀ ਥੋੜ੍ਹੀ ਜਿਹੀ ਔਖੀ ਹੁੰਦੀ ਹੈ ਵੀ ਕੇਸ ਜਿਹੜਾ ਬੜੇ ਬੜੇ ਭਾਰੇ ਨੇ, ਇਸ ਕਰਕੇ ਥੋੜ੍ਹੇ ਥੋੜ੍ਹੇ ਕਟਾ ਲਏ। ਤੇ ਬੀਬੀਆਂ ਉਹਨਾਂ ਦੀਆਂ ਵਰਤ ਵੀ ਰੱਖਦੀਆਂ, ਬੰਦੇ ਵੀ ਵਰਤ ਰੱਖਦੇ ਨੇ, ਜਿਹੜੇ ਹਿਸਾਬ ਨਾਲ ਚੱਲਦੇ ਆ ਉਸ ਹਿਸਾਬ ਨਾਲ ਚੱਲੀ ਜਾਂਦੇ ਨੇ। ਤੇ ਆਪਣਾ ਜੇ ਉਹ ਗੁਰਪੁਰਬ ਦੀ ਕੋਈ ਗੱਲ ਕਰੀਏ ਤੇ ਗੁਰਪੁਰਬ ਦਾ ਉਹਨਾਂ ਨੂੰ ਕੁਝ ਨਹੀਂ ਪਤਾ ਹੁੰਦਾ ਵੀ ਠੀਕ ਹੈ ਜੀ, ਅੱਜ ਤਾਂ ਛਬੀਲ ਵਾਲਾ ਗੁਰਪੁਰਬ ਹੈ, ਮਿੱਸੇ ਪ੍ਰਸ਼ਾਦਿਆਂ ਵਾਲਾ ਗੁਰਪੁਰਬ ਹੈ, ਅੱਜ ਜਿਹੜਾ ਹੈਗਾ ਉਹ ਦੁੱਧ ਜਲੇਬੀਆਂ ਵਾਲਾ ਹੁਣ ਤਾਂ ਬਣ ਗਿਆ ਗੁਰਪੁਰਬ। ਜਿਹੜਾ ਗੁਰੂ ਗੋਬਿੰਦ ਸਿੰਘ ਦਾ ਗੁਰਪੁਰਬ ਤੇ ਉਹ ਸਰਦੀ ਹੁੰਦੀ ਏ, ਉਹ ਦੁੱਧ ਜਲੇਬੀਆਂ ਦਾ ਬਣ ਗਿਆ। ਸਾਹਿਬਜ਼ਾਦਿਆਂ ਦੇ ਸ਼ਹੀਦੀ ਦੇ ਗੁਰਪੁਰਬ ਦੇ ਉੱਤੇ, ਉਹ ਸ਼ਹੀਦੀ ਦਿਹਾੜਿਆਂ ਦੇ ਉੱਤੇ ਉਹ ਦੁੱਧ, ਗਰਮ ਦੁੱਧ ਬੜਾ ਚੱਲਦਾ ਅੱਜ ਕੱਲ੍ਹ। ਉਹ ਆਉਂਦਿਆਂ ਦਿਨਾਂ 'ਚ ਲੋਕੀ ਇਹ ਕਿਹਾ ਕਰਨਗੇ ਵੀ ਗਰਮ ਦੁੱਧ ਵਾਲੇ ਸ਼ਹੀਦੀ ਦੇ ਜਿਹੜੇ ਦਿਹਾੜੇ ਆਉਂਦੇ ਨੇ, ਉਹ ਕੋਈ ਲੈਣਾ ਦੇਣਾ ਨਹੀਂ ਉਹ, ਕਿਉਂਕਿ ਅਸੀਂ ਬੀਜ ਨਹੀਂ ਪਾਇਆ। ਬੀਜ ਪਾਉਣਾ ਬੜਾ ਜ਼ਰੂਰੀ ਹੈ। ਬੀਜ ਤਾਂ ਪਏਗਾ ਜੇ ਆਪਾਂ ਕੋਸ਼ਿਸ਼ ਕਰਾਂਗੇ। ਪਹਿਲੇ ਆਪ ਪ੍ਰਥਮੈ ਮਨ ਪ੍ਰਬੋਧੇ ਆਪਣਾ, ਪਾਛੇ ਅਪਰ ਰਿਝਾਵੈ, ਰਾਮ ਨਾਮ ਜਪ ਹਿਰਦੇ ਜਾਪੇ, ਮੁਖ ਤੇ ਸਗਲ ਸੁਣਾਵੈ। ਬੜਾ ਜ਼ਰੂਰੀ ਹੈ। ਜੇ ਇਹ ਨਹੀਂ ਹੋ ਤੇ ਫਿਰ ਕੁਝ ਵੀ ਨਹੀਂ ਹੋ, ਫਿਰ ਨਹੀਂ ਕੁਝ ਹੋਣਾ।
ਸੋ ਇਹ ਇੱਕ ਜਿਹੜਾ ਸੋਸ਼ਲ ਮੀਡੀਆ ਦੇ ਉੱਪਰ ਇੱਕ ਪੋਸਟ ਜਿਹੜੀ ਚੱਲ ਰਹੀ ਸੀ, ਵਾਇਰਲ ਹੋ ਰਹੀ ਸੀ, ਉਹਦੇ ਰਿਗਾਰਡਿੰਗ ਇੱਕ ਗੱਲਬਾਤ ਕੀਤੀ ਆ ਅਸੀਂ ਕਿ ਕਿਸ ਤਰੀਕੇ ਨਾਲ ਸਿੱਖ ਧਰਮ ਦੇ ਵਿੱਚ ਕਿੰਨਾ ਕੁ ਪੱਕਾ ਹੋਣਾ ਜ਼ਰੂਰੀ ਹੈ। ਇੱਕ ਬੰਦਾ ਅੰਮ੍ਰਿਤਧਾਰੀ ਬਣ ਤਾਂ ਜਾਂਦਾ ਹੈ, ਅੰਮ੍ਰਿਤ ਛਕ ਲੈਂਦਾ, ਪਰ ਉਸ ਤੋਂ ਬਾਅਦ ਰਹਿਤ ਬਹਿਤ ਕਿੰਨੀ ਕੁ ਜ਼ਰੂਰੀ ਹੈ, ਰਹਿਣੀ ਕਿੰਨੀ ਕੁ ਜ਼ਰੂਰੀ ਹੈ, ਭਰੋਸਾ ਕਿੰਨਾ ਕੁ ਜ਼ਰੂਰੀ ਹੈ ਸਭ ਤੋਂ ਪਹਿਲੇ ਨੰਬਰ ਤੇ, ਕਿਉਂਕਿ ਗੁਰੂ ਸਾਹਿਬ ਦਾ ਫਰਮਾਨ ਹੈ, ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਾਹੀ। ਜਿਹੜਾ ਕੋਈ ਬਾਹਰੋਂ ਦੇਖਣ ਲੱਗਿਆ ਸਿੱਖ ਲੱਗਦਾ ਕਕਾਰ ਪਾਏ ਹੋਏ ਨੇ, ਪਰ ਜੇ ਉਹਦੀ ਰਹਿਤ ਨਹੀਂ ਹੈਗੀ, ਉਹਦੇ ਮਨ ਦੇ ਅੰਦਰ ਉਹ ਗੁਰੂ ਪ੍ਰਤੀ ਪਿਆਰ ਨਹੀਂ ਹੈਗਾ, ਫਿਰ ਉਹ ਸਿੱਖ ਕਹਾਣ ਦੇ ਲਾਇਕ ਨਹੀਂ। ਤੇ ਇਦਾਂ ਦੇ ਸਿੱਖਾਂ ਦੀ ਲੋੜ ਨਹੀਂ ਹੈ ਕੌਮ ਨੂੰ। ਕੌਮ ਨੂੰ ਲੋੜ ਉਹਨਾਂ ਦੀ ਹੈ ਜਿਹੜਾ ਉਹ ਗੁਰੂ ਸਾਹਿਬ ਨੇ ਜਿਨ੍ਹਾਂ ਵਾਸਤੇ ਕਿਹਾ ਸੀਗਾ, ਜਿਹੜੇ ਕਹਿੰਦੇ ਸੀ ਚਿੜੀਆਂ ਸੇ ਬਾਜ ਲੜਾਊਂ ਤਬੈ ਗੋਬਿੰਦ ਸਿੰਘ ਨਾਮ ਕਹਾਊਂ, ਕਿ ਜਿਹੜੇ ਕਹਿੰਦੇ ਸੀ ਕਿ ਸਾਡੇ 'ਚ ਹਿੰਮਤ ਨਹੀਂ ਹੈਗੀ, ਪਰ ਅਸੀਂ ਫਿਰ ਵੀ ਜਿਹੜਾ ਹੈ ਗੁਰੂ ਸਾਹਿਬ ਕਹਿੰਦੇ ਸੀਗੇ ਕਿ ਅੰਮ੍ਰਿਤਧਾਰੀ ਤੁਹਾਨੂੰ ਬਣਾ ਕੇ ਤਾਂ ਇੰਨੇ ਤਗੜੇ ਯੋਧੇ ਬਣਾ ਦੇਣਾ। ਮਨੋਂ ਬਲੋਂ ਓਨੇ ਸਟਰੋਂਗ ਹੋਣ, ਉਹਨਾਂ ਦੀ ਲੋੜ ਹੈ ਸਾਨੂੰ, ਸਾਨੂੰ ਲੋੜ ਨਹੀਂ ਹੈ ਇਹਨਾਂ ਕੱਚੇ ਪਿੱਲਿਆਂ ਦੀ। ਤਾਂ ਇਦਾਂ ਹੀ ਹੋਰ ਜਿਹੜੇ ਸਾਡੇ ਸਾਹਮਣੇ ਟੌਪਿਕਸ ਆਉਂਦੇ ਨੇ, ਤੁਹਾਡੇ ਨਾਲ ਸ਼ੇਅਰ ਕਰਦੇ ਰਹਿੰਦੇ ਆ, ਵਿਦਵਾਨਾਂ ਨਾਲ ਮਿਲਵਾਉਂਦੇ ਰਹਿੰਦੇ ਆ। ਤੁਸੀਂ ਦੇਖਦੇ ਰਹੋ the city headlines. ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਧੰਨਵਾਦ।